ਨੌਜਵਾਨ ਯੂਥ ਜਿਹੜਾ ਹੈ ਉਹ ਲਗਾਤਾਰ ਇੱਕ ਅਜਿਹੀ ਸਮੱਸਿਆ ਤੋਂ ਪੀੜਤ ਹੁੰਦਾ ਜਾ ਰਿਹਾ ਹੈ ਜੋ ਕਿ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ, ਕਿਉਂਕਿ ਯੂਥ ਦੇ ਵਿੱਚ ਹੁਣ ਇੰਨਾ ਦਿਮਾਗ ਨਹੀਂ, ਉਹ ਜਦੋਂ ਰਿਲੇਸ਼ਨਸ਼ਿਪ ਦੇ ਵਿੱਚ ਆ ਰਿਹਾ ਹੈ ਤਾਂ ਉਹ ਆਪਣੇ ਹਰ ਇੱਕ ਪਰਸਨਲ ਮੋਮੈਂਟਸ ਨੂੰ ਕੈਪਚਰ ਕਰ ਰਿਹਾ ਹੈ, ਹਰ ਇੱਕ ਚੀਜ਼ ਨੂੰ ਕੈਪਚਰ ਕਰ ਰਿਹਾ ਹੈ, ਤੇ ਜਦੋਂ ਉਹਨਾਂ ਦੇ ਵਿੱਚ ਅਣਬਣ ਹੋ ਜਾਂਦੀ ਹੈ ਤੇ ਉਹ ਉਸ ਚੀਜ਼ ਨੂੰ ਲੀਕ ਕਰਨ ਦੀਆਂ ਧਮਕੀਆਂ ਜਿਹੜਾ ਇੱਕ ਦੂਜੇ ਨੂੰ ਦੇਣ ਲੱਗ ਜਾਂਦੇ ਨੇ।
ਜਦੋਂ ਸਾਡਾ ਯੂਥ ਅੱਜ ਰਿਲੇਸ਼ਨਸ਼ਿਪ ਦੇ ਵਿੱਚ ਆ ਰਿਹਾ, ਦੋਸਤੀਆਂ ਕਰ ਰਿਹਾ, ਪਿਆਰ ਮੁਹੱਬਤ ਦੀਆਂ ਪੀਂਘਾਂ ਝੂਟ ਰਿਹਾ, ਜਦੋਂ ਆਪਾਂ ਪਿਆਰ ਮੁਹੱਬਤ ਦੀਆਂ ਪੀਂਘਾਂ ਝੂਟਣ ਦੀ ਗੱਲ ਕਰਦੇ ਹਾਂ ਤਾਂ ਦੁਨੀਆ ਦਾ ਕੋਈ ਵੀ ਵਿਅਕਤੀ ਕਿਸੇ ਨੂੰ ਪਿਆਰ ਮੁਹੱਬਤ ਕਰਨ ਤੋਂ ਰੋਕਦਾ ਨਹੀਂ ਹੈ, ਨਾ ਹੀ ਕੋਈ ਰੋਕ ਸਕਦਾ।
ਹੂੰ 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 ਜੀ ਹੂੰ
ਜਿੱਥੇ ਵਿਸ਼ਵਾਸ ਨਹੀਂ ਹੈ ਉੱਥੇ ਪਿਆਰ ਹੋ ਹੀ ਨਹੀਂ ਸਕਦਾ।
ਹੂੰ
ਕੱਲਾ ਕੱਲਾ ਸਾਰਿਕਾ ਜੇ ਮੈਸੇਜ WhatsApp ਦੇ ਉੱਪਰ ਮੈਸੇਜ ਆ ਰਹੇ ਆ, ਹੈ ਨਾ, Instagram ਦੇ ਉੱਤੇ ਆ ਰਿਹਾ, ਜੋ ਸੋਸ਼ਲ ਮੀਡੀਆ ਜੀ ਯੂਜ਼ ਕਰਦੇ ਆ ਉਹ, ਹੈ ਨਾ, ਉਹਦਾ ਕੱਲਾ ਕੱਲਾ ਮੈਸੇਜ ਸਕਰੀਨਸ਼ੋਟ ਲੈ ਕੇ ਰੱਖ ਰਹੇ ਆ, ਕੱਲੀ ਕੱਲੀ ਰਿਕਾਰਡਿੰਗ ਹੈ ਸਕਰੀਨਸ਼ੋਟ ਉਹਦੀ ਲੈ ਕੇ ਰੱਖ ਰਹੇ ਆ, ਉਹਨੂੰ ਰਿਕਾਰਡ ਰੱਖ ਰਹੇ ਆ।
ਹੂੰ ਹੂੰ ਜੀ ਹੂੰ ਹੂੰ ਅਹ ਕਿਉਂ ਸਰ ਇਦਾਂ ਕਿਉਂ ਹੋ ਰਿਹਾ ਹੈ ਕਿ ਉਹਨਾਂ ਜਦੋਂ ਆਪਾਂ ਇੰਨੀਆਂ ਵੀਡੀਓਜ਼ ਦੇਖਦੇ ਹਾਂ, ਜਿੱਦਾਂ ਹੁਣ ਇੱਕ ਨਿਊਜ਼ ਆਈ ਸੀਗੀ ਓਪਲ ਫਾਰਮ ਹਨਾ ਗਰਲ ਦੀ ਨਿਊਜ਼ ਆਈ ਸੀਗੀ ਕਿ ਉਸ ਦੀ ਵੀ ਵੀਡੀਓ ਹਾਲੇ ਮੈਰਿਜ ਨਹੀਂ ਹੋਈ ਸੀ ਤੇ ਉਸ ਦੀ ਵੀਡੀਓ ਜਿਹੜੀ ਹੈ ਉਸ ਦੇ ਮੰਗੇਤਰ ਵੱਲੋਂ ਜਿਹੜਾ ਹੈ ਨਸ਼ਰ ਕਰ ਦਿੱਤੀ ਗਈ, ਲੀਕ ਕਰ ਦਿੱਤੀ ਗਈ। ਸੋ ਸਰ ਕੀ ਉਹਨਾਂ ਦੀ ਮਾਨਸਿਕ ਸਥਿਤੀ ਹੁੰਦੀ ਹੈ, ਕੀ ਉਹਨਾਂ ਦੇ ਵਿੱਚ ਪਿਆਰ ਨਹੀਂ ਸੀ?
ਤੇ ਇਹ ਹੁਣ ਸਾਰਾ ਕੁਝ ਬੇਭਰੋਸਗੀ ਦੇ ਵਿੱਚੋਂ ਹੋ ਰਿਹਾ।
ਹੂੰ
ਇਹਦੇ ਪਿੱਛੇ ਕਿਤੇ ਨਾ ਕਿਤੇ ਮੈਨੂੰ ਇਉਂ ਲੱਗਦਾ ਹੈਗਾ ਕਿ ਮਾਨਸਿਕ ਪ੍ਰੋਬਲਮਸ ਵੀ ਹੁੰਦੀਆਂ, ਕਿਉਂਕਿ ਜਦੋਂ ਹੁਣ ਇਹ ਆਮ ਚਲੋ ਮੈਸੇਜ ਹੈਗੇ ਆ, ਉਹ ਕਿਤੇ ਤੁਸੀਂ ਰੱਖ ਲਏ ਹੈਗੇ ਆ, ਕੋਈ ਸਮੱਸਿਆ ਨਹੀਂ ਹੈ, ਪਰ ਵੀਡੀਓ ਬਣਾਉਣ ਤੱਕ ਸਮੱਸਿਆ ਆ ਜਾਵੇ, ਪਰਸਨਲ ਤੁਹਾਡੀ ਲਾਈਫ ਹੈਗੀ ਹੈ, ਉਹ ਤੁਸੀਂ ਦੋਸਤ ਹੋ, ਤੁਸੀਂ ਜੀਵਨ ਸਾਥੀ ਹੋ, ਤੁਸੀਂ ਮੈਰਿਡ ਹੋ, ਹੈ ਨਾ, ਇਹ ਪਰ ਹੈ ਤੇ ਪਰਸਨਲ ਹੈ ਨਾ।
ਹੂੰ ਹੂੰ ਜੀ ਹੂੰ ਹੂੰ
ਤੇ ਜਦੋਂ ਪਰਸਨਲ ਦੀ ਜਦੋਂ ਵੀਡੀਓ ਬਣਾਈ ਜਾ ਰਹੀ ਹੈ ਤਾਂ ਇਹ ਬਹੁਤ ਵੱਡੀ ਸਮੱਸਿਆ ਬਣ ਕੇ ਸਾਡੇ ਸਾਹਮਣੇ ਆ ਰਹੀ ਹੈ ਕਿ ਮੁੰਡੇ ਕੁੜੀਆਂ ਤਿੰਨ ਤਿੰਨ ਵਜੇ ਤੱਕ ਨਹੀਂ ਰਾਤ ਨੂੰ ਸੌਂਦੇ। ਹੁਣ ਕਿੱਡੀ ਵੱਡੀ ਸਮੱਸਿਆ ਹੈ।
ਹੂੰ ਜੀ
ਤੇ ਹੁਣ ਜੇ ਮੁੰਡਾ ਤਿੰਨ ਵਜੇ ਤੱਕ ਫੋਨ ਨਹੀਂ ਕਰਦਾ ਤਾਂ ਕੁੜੀ ਨੂੰ ਲੱਗਣ ਲੱਗ ਪੈਂਦਾ ਵੀ ਇਹ ਕਿਸੇ ਹੋਰ ਨਾਲ ਤਾਂ ਨਹੀਂ ਗੱਲ ਕਰ ਰਿਹਾ।
ਹੂੰ
ਜੇ ਕੁੜੀ ਤਿੰਨ ਵਜੇ ਤੱਕ ਫੋਨ ਨਹੀਂ ਕਰਦੀ ਤਾਂ ਮੁੰਡੇ ਨੂੰ ਲੱਗਣ ਲੱਗ ਪੈਂਦਾ ਵੀ ਇਹ ਕਿਸੇ ਹੋਰ ਨਾਲ ਤਾਂ ਨਹੀਂ ਦੋਸਤੀ ਹੈ।
ਹੂੰ
ਉਹ ਬੇਵਿਸ਼ਵਾਸੀ, ਬੇਭਰੋਸਗੀ ਜਿਹੜੀ ਹੈਗੀ ਹੈ ਇੱਕ ਦੂਜੇ ਦੇ ਉੱਤੇ, ਉਹ ਇੱਕ ਇਹਦਾ ਵੱਡਾ ਕਾਰਨ ਬਣਦਾ ਵੀ ਇਹਨੂੰ ਨਾ ਸਬੂਤ ਵਜੋਂ ਅਸੀਂ ਰੱਖ ਲਈਏ।
ਜੀ
ਸਾਰਾ ਅਸੀਂ ਜੋ ਕੁਛ ਵੀ ਇੱਕ ਦੂਜੇ ਦੇ ਨਾਲ ਪਰਸਨਲ ਕੀ ਹੈਗਾ ਉਹਨੂੰ ਅਸੀਂ ਸਬੂਤ ਵਜੋਂ ਰੱਖ ਲਈਏ। ਇਹਨੂੰ ਬਲੈਕਮੇਲ ਵੀ ਕਰਦੇ ਆ ਤੇ ਜੇ ਕਿਤੇ ਕੋਈ ਕਲੇਸ਼ ਪੈ ਗਿਆ, ਕੋਈ ਰੌਲਾ ਪੈ ਗਿਆ ਤੇ ਮੈਂ ਦਿਖਾਉਣ ਜੋਗਾ ਹੋਊਂਗਾ।
ਨਮਸਕਾਰ, Udeek twenty-four ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਇੱਕ ਵਾਰ ਫਿਰ ਹਾਜ਼ਰ ਹਾਂ ਪ੍ਰੋਗਰਾਮ ਸਿਹਤਮੰਦ ਗੱਲਾਂ ਲੈ ਕੇ। ਸਾਡੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਰਾਜੂ ਸੋਨੀ ਜੀ ਵਿਸ਼ੇਸ਼ ਗੈਸਟ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ।
ਨਮਸਕਾਰ ਜੀ।
ਜੀ ਦੇਖੋ ਜੀ, ਲੋਕਾਂ ਦਾ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਖਾਸ ਧਿਆਨ ਰੱਖਦੇ ਹਾਂ, ਅਸੀਂ ਉਹਨਾਂ ਦੇ ਸਵਾਸਥ ਨਾਲ ਸੰਬੰਧਿਤ ਗੱਲਾਂ ਬਾਤਾਂ ਕਰਦੇ ਹਾਂ ਤਾਂ ਕਿ ਉਹਨਾਂ ਦਾ ਜਿਹੜਾ ਸਵਾਸਥ ਹੈ ਉਹ ਜਿਹੜਾ ਤੰਦਰੁਸਤ ਰਹੇ। ਇਸ ਦੇ ਚਲਦੇ ਅਸੀਂ ਵੱਖ-ਵੱਖ ਟੌਪਿਕ ਲੈ ਕੇ ਆਉਂਦੇ ਹਾਂ ਜਿਹਦੇ ਤੇ ਲੋਕ ਜਿਹੜਾ ਹੈ ਦਰਸ਼ਕ ਸਾਨੂੰ ਸੁਣਨ ਤੇ ਆਪਣਾ ਜਿਹੜਾ ਸਵਾਸਥ ਹੈ ਉਸ ਨੂੰ ਤੰਦਰੁਸਤ ਰੱਖਣ। ਸੋ ਇਸੇ ਦੇ ਚਲਦੇ ਅੱਜ ਜਿਹੜੀ ਅਸੀਂ ਗੱਲਬਾਤ ਕਰਨ ਲੱਗੇ ਹਾਂ ਉਹ ਇਹ ਹੈ ਕਿ ਨੌਜਵਾਨ ਯੂਥ ਜਿਹੜਾ ਹੈ ਉਹ ਲਗਾਤਾਰ ਇੱਕ ਅਜਿਹੀ ਸਮੱਸਿਆ ਤੋਂ ਪੀੜਤ ਹੁੰਦਾ ਜਾ ਰਿਹਾ ਹੈ ਜੋ ਕਿ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ, ਕਿਉਂਕਿ ਯੂਥ ਦੇ ਵਿੱਚ ਹੁਣ ਇੰਨਾ ਦਿਮਾਗ ਨਹੀਂ, ਉਹ ਜਦੋਂ ਰਿਲੇਸ਼ਨਸ਼ਿਪ ਦੇ ਵਿੱਚ ਆ ਰਿਹਾ ਹੈ ਤਾਂ ਉਹ ਆਪਣੇ ਹਰ ਇੱਕ ਪਰਸਨਲ ਮੋਮੈਂਟਸ ਨੂੰ ਕੈਪਚਰ ਕਰ ਰਿਹਾ ਹੈ, ਹਰ ਇੱਕ ਚੀਜ਼ ਨੂੰ ਕੈਪਚਰ ਕਰ ਰਿਹਾ ਹੈ, ਤੇ ਜਦੋਂ ਉਹਨਾਂ ਦੇ ਵਿੱਚ ਅਣਬਣ ਹੋ ਜਾਂਦੀ ਹੈ ਤੇ ਉਹ ਉਸ ਚੀਜ਼ ਨੂੰ ਲੀਕ ਕਰਨ ਦੀਆਂ ਧਮਕੀਆਂ ਜਿਹੜਾ ਇੱਕ ਦੂਜੇ ਨੂੰ ਦੇਣ ਲੱਗ ਜਾਂਦੇ ਨੇ, ਤੇ ਇੱਕ ਬਹੁਤ ਵੱਡਾ ਮੁੱਦਾ ਬਣ ਜਾਂਦਾ ਹੈ, ਬਹੁਤ ਹੀ ਇੱਕ ਬੇਇੱਜ਼ਤੀ ਵਰਗਾ ਮਾਹੌਲ ਕ੍ਰੀਏਟ ਹੋ ਜਾਂਦਾ ਹੈ ਉਹਨਾਂ ਦੋਨਾਂ ਦੇ ਲਈ ਤੇ ਸਮਾਜ ਲਈ ਤਾਂ ਹੁੰਦਾ ਹੀ ਹੈ। ਸਰ, ਕੀ ਉਹਨਾਂ ਦੀ ਮਾਨਸਿਕ ਸਥਿਤੀ ਹੁੰਦੀ ਹੈ ਇਸ ਦੇ ਪਿੱਛੇ ਦੀ, ਸਾਡੇ ਦਰਸ਼ਕਾਂ ਨੂੰ ਦੱਸੋ।
ਸਾਰਿਕਾ ਜੀ, ਜਦੋਂ ਅੱਜ ਆਪਾਂ ਨਾ ਯੂਥ ਦੇ ਲਈ ਇਹ ਬਹੁਤ ਵਧੀਆ ਪ੍ਰੋਗਰਾਮ ਹੋਇਆ ਕਿ ਆਪਾਂ ਜਿੱਥੇ ਉਹਨਾਂ ਦੀ ਸਰੀਰਕ ਸਿਹਤ ਦਾ ਧਿਆਨ ਰੱਖਦੇ ਹਾਂ, ਉੱਥੇ ਆਪਾਂ ਉਹਨਾਂ ਦੀ ਮਾਨਸਿਕ ਸਿਹਤ ਦਾ ਵੀ ਧਿਆਨ ਰੱਖਦੇ ਹਾਂ।
ਹੂੰ ਹੂੰ ਹੂੰ
ਜਦੋਂ ਮਾਨਸਿਕ ਸਿਹਤ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਉਹਨਾਂ ਨੂੰ ਗੁੱਸਾ, ਖਿਝ, ਚਿੜਚਿੜਾਪਨ ਆਉਂਦਾ, ਉਹਨਾਂ ਦਾ ਬਿਹੇਵੀਅਰ ਕਿਸ ਤਰ੍ਹਾਂ ਦਾ, ਉਹਨਾਂ ਦੀਆਂ ਸੋਸ਼ਲ ਪ੍ਰੋਬਲਮਸ ਕੀ ਹੈ, ਉਹਨਾਂ ਦੀਆਂ ਫਿਜ਼ੀਕਲ ਪ੍ਰੋਬਲਮਸ ਕੀ ਹੈ, ਮਾਨਸਿਕ ਪ੍ਰੋਬਲਮਸ ਕੀ ਹੈ।
ਹੂੰ ਜੀ। ਹੂੰ ਹੂੰ
ਜਦੋਂ ਇਹ ਸਾਰਾ ਕੁਝ ਦੇਖਦੇ ਹਾਂ ਤਾਂ ਉਹਦੇ ਵਿੱਚੋਂ ਤੁਹਾਡੇ ਸਵਾਲ ਦਾ ਜਵਾਬ ਨਿਕਲਦਾ ਹੈ ਕਿ ਜਦੋਂ ਸਾਡਾ ਯੂਥ ਅੱਜ ਰਿਲੇਸ਼ਨਸ਼ਿਪ ਦੇ ਵਿੱਚ ਆ ਰਿਹਾ, ਦੋਸਤੀਆਂ ਕਰ ਰਿਹਾ, ਪਿਆਰ ਮੁਹੱਬਤ ਦੀਆਂ ਪੀਂਘਾਂ ਝੂਟ ਰਿਹਾ।
ਹੂੰ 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 ਹੂੰ
ਜਦੋਂ ਆਪਾਂ ਪਿਆਰ ਮੁਹੱਬਤ ਦੀਆਂ ਪੀਂਘਾਂ ਝੂਟਣ ਦੀ ਗੱਲ ਕਰਦੇ ਹਾਂ ਤਾਂ ਦੁਨੀਆ ਦਾ ਕੋਈ ਵੀ ਵਿਅਕਤੀ ਕਿਸੇ ਨੂੰ ਪਿਆਰ ਮੁਹੱਬਤ ਕਰਨ ਤੋਂ ਰੋਕਦਾ ਨਹੀਂ ਹੈ, ਨਾ ਹੀ ਕੋਈ ਰੋਕ ਸਕਦਾ ਹੈ।
ਹੂੰ ਹੂੰ ਜੀ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਆ ਜਿਹੜੇ ਉਹ ਪਿਆਰ ਮੁਹੱਬਤ ਦੀ ਬਾਤ ਪਾਉਣ, ਉਹਨਾਂ ਦੇ ਬੁੱਲਾਂ ਦੇ ਉੱਤੇ ਬੰਸਰੀ ਹੋਵੇ ਜਿਹੜੀ ਸੰਗੀਤਮਈ ਜ਼ਿੰਦਗੀ ਜਿਉਣ ਦਾ ਸਲੀਕਾ ਸਿਖਾਉਂਦੀ ਹੋਵੇ, ਉਹਨਾਂ ਦੇ ਹੱਥਾਂ ਦੇ ਉੱਤੇ ਫੁੱਲ ਹੋਣ ਜਿਹੜੇ ਉਹਨਾਂ ਨੂੰ ਮਹਿਕਣ ਲਾਉਣ, ਜਿੱਥੋਂ ਵੀ ਸਾਡਾ ਯੂਥ ਲੰਘੇ ਤੇ ਹਰ ਪਾਸੇ ਮਹਿਕਾਂ ਹੀ ਮਹਿਕਾਂ ਹੋਣ।
ਹੂੰ ਹੂੰ ਜੀ। ਹੂੰ ਹੂੰ
ਤੇ ਜਦੋਂ ਆਪਾਂ ਉਹਨਾਂ ਪ੍ਰੇਮੀ ਜੋੜਿਆਂ ਦੀ ਗੱਲ ਕਰਦੇ ਹਾਂ, ਰਿਲੇਸ਼ਨਸ਼ਿਪ 'ਚ ਆ ਕੇ ਜਦੋਂ ਖਿਲਾਰਾ ਪਾ ਦਿੰਦੇ ਆ, ਇਹ ਪ੍ਰੇਮੀ ਜੋੜੇ ਜਿਨ੍ਹਾਂ ਨੇ ਸਾਡੇ ਲਈ ਮਿਸਾਲ ਕਾਇਮ ਕਰਨੀ ਹੁੰਦੀ ਹੈ ਕਿ ਇਹ ਪ੍ਰੇਮੀ ਪ੍ਰੇਮਿਕਾ ਹੈਗੇ ਆ, ਇਹਨਾਂ ਨੇ ਵੱਧ ਚੜ੍ਹ ਕੇ ਇੱਕ ਦੂਜੇ ਨੂੰ ਪਿਆਰ ਮੁਹੱਬਤ ਕੀਤਾ, ਇੱਕ ਦੂਜੇ ਨੂੰ ਸਮਰਪਿਤ ਹੋਏ ਤੇ ਸਮਾਜ ਦੇ ਵਿੱਚ ਇਹਨਾਂ ਦੀ ਇੱਕ ਵੱਖਰੀ ਪਹਿਚਾਣ ਬਣੀ।
ਹੂੰ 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 ਜੀ।
ਪਰ ਹੋ ਇਸ ਦੇ ਉਲਟ ਰਿਹਾ ਕਿ ਇਹ ਤੇ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਹੀ ਨਹੀਂ ਕਰਦੇ।
ਹੂੰ ਹੂੰ
ਜਿੱਥੇ ਵਿਸ਼ਵਾਸ ਨਹੀਂ ਹੈ, ਉੱਥੇ ਪਿਆਰ ਹੋ ਹੀ ਨਹੀਂ ਸਕਦਾ।
ਹੂੰ
ਕੱਲਾ ਕੱਲਾ ਸਾਰਿਕਾ ਜੀ ਮੈਸੇਜ WhatsApp ਦੇ ਉੱਪਰ ਮੈਸੇਜ ਆ ਰਹੇ ਆ, ਹੈ ਨਾ, Instagram ਦੇ ਉੱਤੇ ਆ ਰਿਹਾ, ਜੋ ਸੋਸ਼ਲ ਮੀਡੀਆ ਜੀ ਯੂਜ਼ ਕਰਦੇ ਆ ਉਹ, ਹੈ ਨਾ, ਉਹਦਾ ਕੱਲਾ ਕੱਲਾ ਮੈਸੇਜ ਸਕਰੀਨਸ਼ੋਟ ਲੈ ਕੇ ਰੱਖ ਰਹੇ ਆ, ਕੱਲੀ ਕੱਲੀ ਰਿਕਾਰਡਿੰਗ ਹੈ ਸਕਰੀਨਸ਼ੋਟ ਉਹਦੀ ਲੈ ਕੇ ਰੱਖ ਰਹੇ ਆ, ਉਹਨੂੰ ਰਿਕਾਰਡ ਰੱਖ ਰਹੇ ਆ।
ਹੂੰ ਹੂੰ ਜੀ। ਹੂੰ ਹੂੰ
ਅੱਛਾ, ਕੱਲੀ ਕੱਲੀ ਮੂਮੈਂਟ ਰਿਕਾਰਡ ਰੱਖ ਰਹੇ ਆ। ਉਹਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਇੱਕ ਦੂਜੇ ਦੇ ਉੱਤੇ ਬਿਲਕੁਲ ਵਿਸ਼ਵਾਸ ਨਹੀਂ ਰਿਹਾ ਕਿ ਵੀ ਇਹ ਸਾਡੀ ਨਿਭਣੀ ਕਿੰਨੀ ਦੇਰ ਹੈ ਤੇ ਕਦੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਦਿਆਂ ਕਰਦਿਆਂ ਇਹ ਲੜਾਈ ਝਗੜੇ ਦਾ ਅਸੀਂ ਮੈਦਾਨ ਖੋਲ੍ਹ ਕੇ ਬੈਠ ਜਾਣਾ ਤੇ ਅਸੀਂ ਇੱਕ ਦੂਜੇ ਦੇ ਵਾਲ ਫੜੇ ਹੋਣੇ ਆ, ਹੈ ਨਾ, ਗਲੀ 'ਚ ਖੜ੍ਹ ਕੇ ਸਮਾਜ ਦੇ ਵਿੱਚ ਜਲੂਸ ਕੱਢਦੇ ਹੋਣਾ ਇੱਕ ਦੂਜੇ ਦਾ।
ਹੂੰ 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 ਹੂੰ
ਫਿਰ ਸੋਸ਼ਲ ਮੀਡੀਆ 'ਤੇ ਬਹੁਤ ਵੱਡਾ ਮੰਚ ਹੈ ਵੀ ਪਤਾ ਨਹੀਂ ਕਦੋਂ ਇਹਦੀ ਜ਼ਰੂਰਤ ਪੈ ਜਾਵੇ।
ਹੂੰ ਜੀ। ਹੂੰ
ਤੇ ਇਹ ਸਾਰਾ ਕੁਝ ਅਸਲ 'ਚ ਕੀ ਹੈ ਕਿ ਸਿਆਣਪ ਦੀ ਘਾਟ ਕਰਕੇ ਸਾਰਾ ਕੁਝ ਵਾਪਰ ਰਿਹਾ।
ਹੂੰ ਹੂੰ
ਇਹ ਸਾਰਾ ਕੁਝ ਇਸ ਲਈ ਵਾਪਰ ਰਿਹਾ ਕਿ ਸਾਡੇ ਕੋਲ ਨਾ ਸਾਰਾ ਕੁਝ ਈਜੀ ਹੋ ਗਿਆ, ਸੌਖਾ ਹੋ ਗਿਆ।
ਹੂੰ ਜੀ।
ਮੋਬਾਈਲ ਹੋਣ ਕਰਕੇ
ਹੂੰ
ਸਾਡਾ ਜਿਹੜਾ ਪਿਆਰ ਹੈ ਉਹ ਨਾ ਹੁਣ ਮੋਬਾਈਲ ਦੇ ਰਾਹੀਂ ਹੋ ਰਿਹਾ, ਇੰਸਟਾਗ੍ਰਾਮ ਦੇ ਰਾਹੀਂ, ਸਨੈਪਚੈਟ ਦੇ ਰਾਹੀਂ ਹੋ ਰਿਹਾ, WhatsApp ਦੇ ਰਾਹੀਂ ਹੋ ਰਿਹਾ, ਫੇਸਬੁੱਕ ਦੇ ਰਾਹੀਂ ਹੋ ਰਿਹਾ।
ਹੂੰ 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 ਹੂੰ
ਅਸੀਂ ਇੱਕ ਦੂਜੇ ਨੂੰ ਨਹੀਂ ਜਾਣਦੇ, ਹੈ ਨਾ, ਬਸ ਉਹਦੇ ਉੱਤੇ ਜਿਹੜੀਆਂ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਹੁੰਦੀਆਂ, ਉਹ ਸਾਡੇ ਅਟਰੈਕਸ਼ਨ ਦਾ ਕਾਰਨ ਬਣਦਾ।
ਹੂੰ
ਤੇ ਫਿਰ ਉਹ ਜਿਹੜਾ ਡਰ ਵੀ ਕਿਤੇ ਨਾ ਕਿਤੇ ਬੈਠਾ, ਉਹ ਸਾਨੂੰ ਡਰਾਉਂਦਾ।
ਜੀ। ਹੂੰ
ਇਸ ਕਰਕੇ ਅਸੀਂ ਉਹ ਜਿਹੜਾ ਸਾਰਾ ਕੁਛ ਨਾ ਕੋਲ ਜਮ੍ਹਾਂ ਕਰੀ ਜਾਂਦੇ ਹਾਂ ਵੀ ਪਤਾ ਨਹੀਂ ਕਦੋਂ ਇਹਨਾਂ ਨੂੰ ਬੰਬ ਵਜੋਂ ਚਲਾਉਣਾ ਪੈ ਜਾਵੇ।
ਹੂੰ
ਜਿਹੜੇ ਪਿਆਰ ਮੁਹੱਬਤ ਦੇ ਮੈਸੇਜ ਸੀਗੇ ਇੱਕ ਦੂਜੇ ਨੂੰ ਅਸੀਂ ਇਲੂ ਇਲੂ ਕਰਕੇ ਭੇਜੇ ਆ, ਹੈ ਨਾ, ਕਿੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਰਹੇ ਆ, ਉਹ ਕਦੋਂ ਬੰਬ ਦਾ ਰੂਪ ਧਾਰਨ ਕਰ ਜਾਣ ਤੇ ਕਦੋਂ ਇਹਨਾਂ ਨੂੰ ਬੰਬ ਵਜੋਂ ਵਰਤਣਾ ਪੈ ਜਾਵੇ, ਇਹ ਕੋਈ ਪਤਾ ਨਹੀਂ ਹੈਗਾ।
ਹੂੰ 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 ਜੀ।
ਇਸ ਕਰਕੇ ਇਹ ਨੌਜਵਾਨਾਂ ਦੇ ਵਿੱਚ, ਯੂਥ ਦੇ ਵਿੱਚ ਬੇਭਰੋਸਗੀ ਹੈ।
ਜੀ ਬਿਲਕੁਲ ਸਰ, ਇਹ ਜੋ ਬੇਵਿਸ਼ਵਾਸੀ ਦੀ ਅਸੀਂ ਗੱਲ ਕਰ ਰਹੇ ਹਾਂ, ਇੰਨੀ ਇੱਕ ਪਾਸੇ ਜਿੱਥੇ ਉਹ ਇੱਕ ਦੂਜੇ ਨੂੰ ਇੰਨਾ ਚਾਹ ਰਹੇ ਨੇ, ਇੱਕ ਦੂਜੇ ਨੂੰ ਪਿਆਰ ਮੁਹੱਬਤ ਕਰ ਰਹੇ ਨੇ, ਲੇਕਿਨ ਫਿਰ ਵੀ ਇੰਨਾ ਜ਼ਿਆਦਾ ਜਿਹੜਾ ਬੇਵਿਸ਼ਵਾਸ ਸੀ ਉਹ ਜਿਹੜੇ ਦੋਨੋਂ ਪਾਸੇ ਤੋਂ ਹੋਏ ਪਏ ਨੇ। ਕਿਉਂ ਸਰ, ਇਦਾਂ ਕਿਉਂ ਹੋ ਰਿਹਾ ਹੈ ਕਿ ਉਹਨਾਂ ਜਦੋਂ ਆਪਾਂ ਇੰਨੀਆਂ ਵੀਡੀਓਜ਼ ਦੇਖਦੇ ਹਾਂ, ਜਿੱਦਾਂ ਹੁਣ ਇੱਕ ਨਿਊਜ਼ ਆਈ ਸੀਗੀ ਓਪਲ ਫਾਰਮ ਹਨਾ ਗਰਲ ਦੀ ਨਿਊਜ਼ ਆਈ ਸੀਗੀ ਕਿ ਉਸ ਦੀ ਵੀ ਵੀਡੀਓ ਹਾਲੇ ਮੈਰਿਜ ਨਹੀਂ ਹੋਈ ਸੀ ਤੇ ਉਸ ਦੀ ਵੀਡੀਓ ਜਿਹੜੀ ਹੈ ਉਸ ਦੇ ਮੰਗੇਤਰ ਵੱਲੋਂ ਜਿਹੜਾ ਹੈ ਨਸ਼ਰ ਕਰ ਦਿੱਤੀ ਗਈ, ਲੀਕ ਕਰ ਦਿੱਤੀ ਗਈ। ਸੋ ਸਰ, ਕੀ ਉਹਨਾਂ ਦੀ ਮਾਨਸਿਕ ਸਥਿਤੀ ਹੁੰਦੀ ਹੈ, ਕੀ ਉਹਨਾਂ ਦੇ ਵਿੱਚ ਪਿਆਰ ਨਹੀਂ ਸੀ?
ਇਹ ਕਿੱਥੇ ਆ ਇੱਥੇ ਪਿਆਰ ਜੀ?
ਸਾਰਿਕਾ ਜੀ, ਇਹੀ ਆਪਾਂ ਜਦੋਂ ਗੱਲ ਕਰ ਰਹੇ ਹਾਂ ਨਾ ਕਿ ਪਹਿਲਾਂ ਹੁਣ ਤੁਸੀਂ ਉਹਨਾਂ ਦੀ ਉਮਰ ਦੇਖੋ, ਹਨਾ, ਛੋਟੀ ਉਮਰ ਸੋਲਾਂ ਸਤਾਰਾਂ ਸਾਲ ਦੇ ਵਿੱਚ ਉਹ ਇੱਕ ਦੂਜੇ ਪ੍ਰਤੀ ਅਟਰੈਕਟ ਹੋ ਜਾਂਦੇ ਆ, ਇੱਕ ਦੂਜੇ ਦੇ ਨਾਲ ਉਹਨਾਂ ਦੀ ਸਾਂਝ ਬਣ ਜਾਂਦੀ ਹੈ। ਫਿਰ ਸਾਂਝ ਬਣਦੀ ਹੈ ਤੇ ਹੁਣ ਸੋਸ਼ਲ ਮੀਡੀਆ ਦਾ ਸਾਰਾ ਜ਼ਮਾਨਾ ਹੈਗਾ, ਚੌਵੀ ਘੰਟੇ ਅਸੀਂ ਫੇਸਬੁੱਕ, WhatsApp ਦੇ ਉੱਪਰ ਚੈਟਿੰਗ ਕਰ ਰਹੇ ਹਾਂ ਇੱਕ ਦੂਜੇ ਦੇ ਨਾਲ, ਤਾਂ ਉਹ ਸਾਰਾ ਕੁਝ ਅਸੀਂ ਲੁਕੋ ਕੇ ਇਸ ਲਈ ਰੱਖ ਰਹੇ ਹਾਂ, ਕੋਲ ਰੱਖ ਰਹੇ ਹਾਂ ਵੀ ਪਤਾ ਨਹੀਂ ਇਹਨੇ ਮੇਰੇ ਨਾਲ ਕਦੋਂ ਧੋਖਾ ਕਰ ਦੇਣਾ, ਹਨਾ। ਉਹ ਲੋੜ ਤੋਂ ਵੱਧ ਆਪਣੇ ਆਪ ਦੇ ਉੱਤੇ ਕੌਨਫੀਡੈਂਸ ਰੱਖਣਾ ਬਈ ਅਸੀਂ ਤੇ ਸਾਰੀ ਚੈਟਿੰਗ ਵੀ ਰੱਖ ਲਈ ਹੈ, ਜਿਹੜੀ ਸਾਡੀਆਂ ਪਰਸਨਲ ਮੂਮੈਂਟਸ ਹੈਗੀਆਂ, ਹਨਾ, ਫਿਜ਼ੀਕਲ ਰਿਲੇਸ਼ਨ ਹੈ, ਉਹਨਾਂ ਦੀ ਵੀ ਅਸੀਂ ਵੀਡੀਓ ਬਣਾਉਣ ਦੇ ਵੱਲ ਤੁਰ ਪਏ ਹਾਂ। ਤੇ ਇਹ ਹੁਣ ਸਾਰਾ ਕੁਝ ਬੇਭਰੋਸਗੀ ਦੇ ਵਿੱਚੋਂ ਹੋ ਰਿਹਾ। ਇਹਦੇ ਪਿੱਛੇ ਕਿਤੇ ਨਾ ਕਿਤੇ ਮੈਨੂੰ ਇਉਂ ਲੱਗਦਾ ਹੈਗਾ ਕਿ ਮਾਨਸਿਕ ਪ੍ਰੋਬਲਮਸ ਵੀ ਹੁੰਦੀਆਂ, ਕਿਉਂਕਿ ਜਦੋਂ ਹੁਣ ਇਹ ਆਮ ਚਲੋ ਮੈਸੇਜ ਹੈਗੇ ਆ, ਉਹ ਕਿਤੇ ਤੁਸੀਂ ਰੱਖ ਲਏ ਹੈਗੇ ਆ, ਕੋਈ ਸਮੱਸਿਆ ਨਹੀਂ ਹੈ, ਪਰ ਵੀਡੀਓ ਬਣਾਉਣ ਤੱਕ ਸਮੱਸਿਆ ਆ ਜਾਵੇ, ਪਰਸਨਲ ਤੁਹਾਡੀ ਲਾਈਫ ਹੈਗੀ ਹੈ, ਉਹ ਤੁਸੀਂ ਦੋਸਤ ਹੋ, ਤੁਸੀਂ ਜੀਵਨ ਸਾਥੀ ਹੋ, ਤੁਸੀਂ ਮੈਰਿਡ ਹੋ, ਹਨਾ, ਇਹ ਪਰ ਹੈ ਤੇ ਪਰਸਨਲ ਹੈ ਨਾ। ਤੇ ਜਦੋਂ ਪਰਸਨਲ ਦੀ ਜਦੋਂ ਵੀਡੀਓ ਬਣਾਈ ਜਾ ਰਹੀ ਹੈ ਤਾਂ ਇਹ ਬਹੁਤ ਵੱਡੀ ਸਮੱਸਿਆ ਬਣ ਕੇ ਸਾਡੇ ਸਾਹਮਣੇ ਆ ਰਹੀ ਹੈ। ਇਹਦੇ ਪਿੱਛੇ ਨਾ ਇੱਕ ਖਾਸ ਕਾਰਨ ਇਹ ਹੈ ਸਾਰਿਕਾ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਰਾਹੀਂ, ਇੰਟਰਨੈਟ ਦੇ ਰਾਹੀਂ ਸਾਡਾ ਯੂਥ ਹੈ ਜਿਹੜਾ ਨਾ, ਇਹ ਪੋਰਨੋਗ੍ਰਾਫੀ ਦੇ ਵੱਲ ਬਹੁਤ ਵੱਧ ਰਿਹਾ ਹੈ, ਔਰ ਉਹਨਾਂ ਨੂੰ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਇਹ ਇੱਕ ਵੱਖਰੀ ਕਿਸਮ ਦਾ ਚਸਕਾ ਲੱਗਦਾ ਨਜ਼ਰ ਆ ਰਿਹਾ ਵੀ ਉਹਨਾਂ ਨੂੰ ਲੱਗਦਾ ਕਿ ਵੀ ਅਸੀਂ ਆਪਣੀਆਂ ਹੀ ਵੀਡੀਓਜ਼ ਬਣਾ ਕੇ ਅਸੀਂ ਆਪ ਦੇਖਾਂਗੇ, ਹਨਾ, ਉਹਦੇ 'ਚ ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਉਹ ਤਾਂ ਇਹ ਮੁੰਡਿਆਂ ਦੀ ਸਮੱਸਿਆ ਇਹ ਹੁੰਦੀ ਹੈ। ਜਦੋਂ ਇਹ ਸਾਰਾ ਕੁਝ ਹੁੰਦਾ, ਇਹ ਪਿਆਰ ਦੀਆਂ ਪੀਂਘਾਂ ਤਾਂ ਝੂਟਦੇ ਝੂਟਦੇ ਆ, ਪਰ ਜਦੋਂ ਕਿਤੇ ਅਸੀਂ ਹੁਲਾਰਾ ਦਿੰਦੇ ਆ ਤੇ ਉਹ ਕਿਤੇ ਜਿਹਨੂੰ ਹੁਲਾਰਾ ਦਿੱਤਾ ਨਾ, ਉਹ ਕਿਤੇ ਉਹਦੇ ਹੱਥ ਛੁੱਟ ਜਾਣ ਤੇ ਉਹ ਕਿਤੇ ਪੀਂਘ ਤੋਂ ਥੱਲੇ ਧੜੰਮ ਦੇ ਨੇ ਡਿੱਗ ਪਵੇ ਨਾ, ਤਾਂ ਉਹ ਫਿਰ ਅੱਗੋਂ ਗਾਲਾਂ ਕੱਢਦਾ ਹੁੰਦਾ ਕਿ ਤੂੰ ਮੈਨੂੰ ਧੱਕਾ ਦਿੱਤਾ, ਤੂੰ ਮੈਨੂੰ ਦੇਖਿਆ ਨੀਗਾ, ਹਨਾ, ਤੂੰ ਤੇ ਮੇਰੀ ਜਾਨ ਲੈ ਲੈਣੀ ਸੀਗੀ। ਉੱਥੋਂ ਇੱਕ ਵੱਖਰੀ ਕਿਸਮ ਦਾ ਯੁੱਧ ਸ਼ੁਰੂ ਹੁੰਦਾ, ਮਨੋਵਿਗਿਆਨਿਕ ਯੁੱਧ ਜਿਹਨੂੰ ਕਹਿੰਦੇ ਆਪਾਂ। ਉਹ ਯੁੱਧ ਹੈ ਜਿਹੜਾ, ਉਹ ਫਿਰ ਇੱਕ ਦੂਜੇ ਦੇ ਪੋਲ ਖੋਲਦਾ, ਉਹ ਦੱਸਦਾ ਕਿ ਆਹ ਦੇਖ, ਤੂੰ ਤੇ ਮੇਰੇ ਨਾਲ ਬੜੀਆਂ ਪਿਆਰ ਦੀਆਂ ਪੀਂਘਾਂ ਪਾਉਂਦਾ ਸੀਗਾ, ਆ ਤੂੰ ਤੇ ਮੈਨੂੰ ਬੜਾ ਦਿਨ ਰਾਤ ਚੌਵੀ ਘੰਟੇ ਆਹ ਮੈਸੇਜ ਭੇਜਦਾ ਸੀ, ਮੈਂ ਤੇਰੇ ਬਿਨਾਂ ਮਰ ਜਾਣਾ, ਮੈਂ ਤੇਰੇ ਬਿਨਾਂ ਜਿਉਂਦਾ ਨਹੀਂ ਰਹਿਣਾ, ਮੈਂ ਤੇਰੇ ਬਿਨਾਂ ਆਹ ਕਰ ਲੈਣਾ, ਮੈਂ ਆਹ ਕਰ ਲੈਣਾ ਹੈਗਾ। ਹੁਣ ਉਹ ਰਾਤ ਨੂੰ ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ, ਇੱਕ ਵਜੇ, ਸਾਰਿਕਾ ਜੀ ਇਹੋ ਜਿਹੇ ਕੇਸ ਆ ਰਹੇ ਆ ਕਿ ਮੁੰਡੇ ਕੁੜੀਆਂ ਤਿੰਨ ਤਿੰਨ ਵਜੇ ਤੱਕ ਨਹੀਂ ਰਾਤ ਨੂੰ ਸੌਂਦੇ। ਹੁਣ ਕਿੱਡੀ ਵੱਡੀ ਸਮੱਸਿਆ ਹੈ। ਤੇ ਹੁਣ ਜੇ ਮੁੰਡਾ ਤਿੰਨ ਵਜੇ ਤੱਕ ਫੋਨ ਨਹੀਂ ਕਰਦਾ ਤਾਂ ਕੁੜੀ ਨੂੰ ਲੱਗਣ ਲੱਗ ਪੈਂਦਾ ਵੀ ਇਹ ਕਿਸੇ ਹੋਰ ਨਾਲ ਤਾਂ ਨਹੀਂ ਗੱਲ ਕਰ ਰਿਹਾ, ਜੇ ਕੁੜੀ ਤਿੰਨ ਵਜੇ ਤੱਕ ਫੋਨ ਨਹੀਂ ਕਰਦੀ ਤੇ ਮੁੰਡੇ ਨੂੰ ਲੱਗਣ ਲੱਗ ਪੈਂਦਾ ਵੀ ਇਹ ਕਿਸੇ ਹੋਰ ਨਾਲ ਤਾਂ ਨਹੀਂ ਦੋਸਤੀ ਹੈ।
ਹੂੰ
ਉਹ ਬੇਵਿਸ਼ਵਾਸੀ, ਬੇਭਰੋਸਗੀ ਜਿਹੜੀ ਹੈਗੀ ਹੈ ਇੱਕ ਦੂਜੇ ਦੇ ਉੱਤੇ, ਉਹ ਇੱਕ ਇਹਦਾ ਵੱਡਾ ਕਾਰਨ ਬਣਦਾ ਵੀ ਇਹਨੂੰ ਨਾ ਸਬੂਤ ਵਜੋਂ ਅਸੀਂ ਰੱਖ ਲਈਏ।
ਜੀ।
ਸਾਰਾ ਅਸੀਂ ਜੋ ਕੁਛ ਵੀ ਇੱਕ ਦੂਜੇ ਦੇ ਨਾਲ ਪਰਸਨਲ ਕੀ ਹੈਗਾ, ਉਹਨੂੰ ਅਸੀਂ ਸਬੂਤ ਵਜੋਂ ਰੱਖ ਲਈਏ। ਇਹਨੂੰ ਬਲੈਕਮੇਲ ਵੀ ਕਰਦੇ ਆ ਤੇ ਜੇ ਕਿਤੇ ਕੋਈ ਕਲੇਸ਼ ਪੈ ਗਿਆ, ਕੋਈ ਰੌਲਾ ਪੈ ਗਿਆ ਤੇ ਮੈਂ ਦਿਖਾਉਣ ਜੋਗਾ ਹੋਊਂਗਾ। ਫਿਰ ਜਦੋਂ ਕਿਤੇ ਯੁੱਧ ਸ਼ੁਰੂ ਹੁੰਦਾ, ਫਿਰ ਕਹਿੰਦੇ ਪਿਆਰ ਤੇ ਯੁੱਧ ਦੇ ਵਿੱਚ ਸਾਰਾ ਜਾਇਜ਼ ਹੁੰਦਾ, ਤੇ ਉਹ ਪਿਆਰ ਦੇ ਵਿੱਚ ਜਿਹੜੀਆਂ ਹੱਦਾਂ ਟੱਪੀਆਂ ਹੁੰਦੀਆਂ ਉਹਨੂੰ ਵੀ ਜਾਇਜ਼ ਮੰਨਦੇ ਆ, ਤੇ ਫਿਰ ਯੁੱਧ ਦੇ ਵਿੱਚ ਜਿਹੜੀਆਂ ਹੱਦਾਂ ਟੱਪੀਆਂ ਹੁੰਦੀਆਂ ਉਹਨੂੰ ਵੀ ਵਾਜਬ ਮੰਨਦੇ ਆ।
ਹੂੰ ਹੂੰ
ਉਹਦਾ ਸਾਰਾ ਇੱਕ ਖਮਿਆਜ਼ਾ ਭੁਗਤਣਾ ਪੈਂਦਾ, ਇਹਦਾ ਖਿਲਾਰਾ ਪੈਂਦਾ।
ਹਾਂ ਜੀ। ਹੂੰ ਜੀ ਸਰ, ਇਸੇ ਤਰ੍ਹਾਂ ਮੇਰਾ ਇਹੀ ਸਵਾਲ ਸੀਗਾ ਕਿ ਜਦੋਂ ਉਹ ਆਪਣੇ ਇਹ ਮੋਮੈਂਟਸ ਜਿਹੜੇ ਨੇ ਪਰਸਨਲ, ਇਹਨਾਂ ਨੂੰ ਜਦੋਂ ਕੈਪਚਰ ਕਰਦੇ ਆ, ਜਦੋਂ ਕਿਉਂ ਇੰਨਾ ਜ਼ਰੂਰੀ ਕਿਉਂ ਹੋ ਗਿਆ ਹੈ ਕਿ ਉਸ ਦੀ ਆਪਾਂ ਵੀਡੀਓਜ਼ ਬਣਾਉਣ ਲੱਗ ਜਾਂਦੇ ਨੇ? ਕਿ ਸਾਨੂੰ ਉਸ ਟਾਈਮ ਖਿਆਲ ਨਹੀਂ ਆਉਂਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਰਿਲੇਸ਼ਨ ਦੇ ਵਿੱਚ ਕੁਝ ਦਰਾਰ ਵੀ ਪੈ ਸਕਦੀ ਹੈ, ਲੜਾਈ ਝਗੜਾ ਵੀ ਹੋ ਸਕਦਾ ਹੈ, ਤੇ ਇਹ ਵੀਡੀਓ ਇੱਕ ਵੱਡਾ ਕਾਰਨ ਬਣ ਸਕਦਾ ਹੈ ਪੂਰੇ ਸਮਾਜ ਦੇ ਵਿੱਚ ਸਾਨੂੰ ਇੱਕ ਬੇਇੱਜ਼ਤੀ ਮਹਿਸੂਸ ਹੋਣ ਦਾ?
ਹੂੰ
ਕੀ ਕਹਿਣਾ ਚਾਹੋਗੇ?
ਸਾਰਿਕਾ, ਜਿਹੜੀ ਦਰਾਰ ਦੀ ਗੱਲ ਕਰਦੇ ਹੋ, ਲੜਾਈ ਝਗੜੇ ਦੀ ਗੱਲ ਕਰਦੇ ਹੋ, ਜਿਹੜੇ ਜੀਵਨ ਸਾਥੀ ਹੈ ਹਨਾ, ਉਹਨਾਂ ਦੇ ਵਿੱਚ ਵੀ ਤੇ ਦਰਾਰ ਪੈਂਦੀ ਹੈ।
ਹੂੰ ਹੂੰ
ਉਹ ਵੀ ਸਵੇਰੇ ਸ਼ਾਮ ਜਿੰਨੀ ਦੇਰ ਕਿਤੇ ਇੱਕ ਦੂਜੇ ਨੂੰ ਗੁਟਕੂ ਗੁਟਕੂ ਨਾ ਕਰ ਲੈਣ ਹਨਾ, ਉਨੀ ਦੇਰ ਉਹਨਾਂ ਨੂੰ ਰੋਟੀ ਹਜ਼ਮ ਨਹੀਂ ਹੁੰਦੀ।
ਹੂੰ ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਗਾ ਕਿ ਵੀ ਉਹ ਆਪਣੇ ਕਮਰੇ ਦੀ ਗੱਲ, ਬੈੱਡਰੂਮ ਦੀ ਗੱਲ ਹੈ ਜਿਹੜੀ, ਉਹ ਕਿਤੇ ਘਰਦਿਆਂ ਨਾਲ ਵੀ ਸਾਂਝੀ ਕਰ ਲੈਣ, ਵਿਹੜੇ 'ਚ ਵੀ ਘਰ ਦੇ ਸਾਂਝੀ ਕਰ ਲੈਣ।
ਹੂੰ ਹੂੰ ਹੂੰ
ਉਹ ਡਰਦੇ ਹੁੰਦੇ ਆ ਵੀ ਸਾਡੀ ਗੱਲ ਆ ਜਿਹੜੀ ਅੰਦਰ ਹੋਈ ਹੈ ਉੱਨੀ ਇੱਕੀ ਸਾਡੇ ਵਿੱਚ ਲੜਾਈ ਝਗੜਾ ਹੋਇਆ ਸੀ, ਇੱਕ ਦੂਜੇ ਦੇ ਨਾਲ ਗੱਲਬਾਤ ਕੀਤੀ ਹੈ, ਉਹ ਸਾਡੇ ਮਾਂ-ਬਾਪ ਨੂੰ ਬਾਹਰ ਵਿਹੜੇ 'ਚ ਨਹੀਂ ਪਤਾ ਲੱਗਣਾ ਚਾਹੀਦਾ, ਨਾਲ ਦੇ ਕਮਰੇ 'ਚ ਸਾਡੀ ਆਵਾਜ਼ ਨਹੀਂ ਜਾਣੀ ਚਾਹੀਦੀ ਗੀ।
ਹੂੰ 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 ਹੂੰ
ਉਹ ਇੰਨਾ ਸੇਫ ਆਪਣੇ ਆਪ ਨੂੰ ਰੱਖਦੇ ਆ।
ਜੀ।
ਤੇ ਜਿਹੜੇ ਆਹ ਸਾਡੇ ਸਾਹਮਣੇ ਚੀਜ਼ਾਂ ਆ ਰਹੀਆਂ ਹੈਗੀਆਂ, ਇਹ ਕਿਤੇ ਨਾ ਕਿਤੇ ਮਨੋਵਿਗਿਆਨਿਕ ਵਿਗਾੜ ਕੰਮ ਕਰਦੇ ਆ ਇਹਨਾਂ ਦੇ ਵਿੱਚ।
ਹੂੰ ਹੂੰ
ਉਹਨਾਂ ਦੇ ਵਿੱਚ ਐਂਗਜ਼ਾਇਟੀ ਵਧਣ ਦੇ ਕਰਕੇ, ਉਹਨਾਂ ਦੇ ਵਿੱਚ ਡਿਪਰੈਸ਼ਨ ਵਧਣ ਕਰਕੇ, ਫਿਰ ਉਹਨਾਂ ਵਿੱਚ ਸਸਪੀਸ਼ੀਅਸ ਡਿਸਆਰਡਰ ਵਧਣ ਦੇ ਕਰਕੇ, ਸ਼ੱਕੀ ਸੁਭਾਅ ਹੋਣ ਕਰਕੇ, ਬਈ ਮੈਂ ਤੇ ਇਹ ਸਾਰਾ ਕੁਛ ਇਸ ਲਈ ਰਿਕਾਰਡ ਕਰਕੇ ਰੱਖਿਆ, ਜੇ ਕੱਲ੍ਹ ਨੂੰ ਇਹ ਕੁੜੀ ਕਿਸੇ ਹੋਰ ਮੁੰਡੇ ਨਾਲ ਦੋਸਤੀ ਕਰਦੀ ਹੈ ਤਾਂ ਮੈਂ ਉਹਨੂੰ ਦਿਖਾ ਦੂੰਗਾ।
ਹੂੰ ਹੂੰ
ਤੇ ਕੁੜੀ ਦੇ ਵੀ ਦਿਮਾਗ 'ਚ ਇਹ ਚੀਜ਼ ਕਈ ਵਾਰੀ ਚੱਲਦੀ ਹੁੰਦੀ ਹੈ ਵੀ ਜੇ ਕੱਲ੍ਹ ਨੂੰ ਮੁੰਡਾ ਕਿਸੇ ਹੋਰ ਨਾਲ ਵਿਆਹ ਕਰਾਉਂਦਾ ਤਾਂ ਮੈਂ ਉਹਨੂੰ ਆਹ ਸਬੂਤ ਦਿਖਾ ਸਕਦੀ ਹਾਂ, ਹੈ ਨਾ।
ਹੂੰ ਹੂੰ
ਹੁਣ ਇਹ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਗੈਰ ਮਨੋਵਿਗਿਆਨਿਕ ਕਾਰਨਾਂ ਕਰਕੇ ਹੁੰਦਾ, ਕਿਉਂਕਿ ਸਾਡੇ ਜਿਹੜਾ ਯੂਥ ਹੈ ਨਾ, ਉਹ ਹਲੇ ਤੱਕ ਇੰਨਾ ਐਡਵਾਂਸ ਨਹੀਂ ਹੋਇਆ।
ਹੂੰ
ਪਿਆਰ ਕਰਨਾ, ਪੀਂਘਾਂ ਝੂਟਣੀਆਂ ਇਕੱਠਿਆਂ ਹੋਰ ਗੱਲ ਹੈ, ਪਰ ਉਹਦੇ ਕਾਰਨ ਸਮਝਣੇ ਉਹ ਸਾਡੇ ਯੂਥ ਨੂੰ ਹਲੇ ਤੱਕ ਸਮਝ ਨਹੀਂ ਆਈ ਵੀ ਕੀ ਕਾਰਨ ਹੈ ਕਿ ਵੀ ਸਾਡਾ ਪਿਆਰ।
ਹੂੰ ਜੀ ਹੂੰ
ਮੈਂ ਇਹਦੀ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਸਾਰਿਕਾ ਜੀ, ਆਪਾਂ
ਜੀ ਜੀ।
ਖੁਸ਼ ਹੁੰਦੇ ਹਾਂ, ਉਦਾਸ ਵੀ ਹੁੰਦੇ ਹਾਂ।
ਹੂੰ ਹੂੰ
ਹੁਣ ਸਾਡੀ ਖੁਸ਼ੀ ਦੇ ਪਿੱਛੇ ਤੇ ਉਦਾਸੀ ਦੇ ਪਿੱਛੇ ਨਾ ਇੱਕ ਕੈਮੀਕਲ ਕੰਮ ਕਰਦਾ, ਹਾਰਮੋਨ ਕੰਮ ਕਰਦਾ, ਉਹਨੂੰ ਕਹਿੰਦੇ ਡੋਪਾਮਾਈਨ।
ਹੂੰ ਹੂੰ
ਜੇ ਤੇ ਡੋਪਾਮਾਈਨ ਉੱਪਰ ਹੋ ਜਾਵੇ, ਵੱਧ ਜਾਵੇ ਤਾਂ ਆਪਾਂ ਖੁਸ਼ ਹੋ ਜਾਂਦੇ ਹਾਂ, ਜੇ ਘੱਟ ਜਾਵੇ ਤਾਂ ਆਪਾਂ ਉਦਾਸ ਹੋ ਜਾਂਦੇ ਹਾਂ।
ਹੂੰ ਜੀ ਹੂੰ
ਹੁਣ ਨਾ ਤੇ ਉਹ ਉਦਾਸ ਹੋਣਾ ਚਾਹੀਦਾ ਵਿਅਕਤੀ, ਨਾ ਲੋੜ ਤੋਂ ਵੱਧ ਉਹ ਉਤੇਜਿਤ ਹੋਣਾ ਚਾਹੀਦਾ, ਹੁਣ ਨੋਰਮਲ ਰਹਿਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ। ਹੂੰ
ਤੇ ਨੋਰਮਲ ਰਹਿਣ ਵਾਸਤੇ, ਆਪਣੇ ਆਪ ਨੂੰ ਨੋਰਮਲ ਸਮਝਣ ਵਾਸਤੇ ਤੇ ਉਹਦੇ ਲਈ ਕੀ ਹੈ ਕਿ ਉਹਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਹਾਸੇ ਦੇ ਪਿੱਛੇ, ਸਾਡੇ ਦੁੱਖ ਦੇ ਪਿੱਛੇ, ਉਦਾਸੀ ਦੇ ਪਿੱਛੇ ਸਾਡਾ ਹਾਰਮੋਨਸ ਕੰਮ ਕਰਦਾ ਹੈ।
ਹੂੰ
ਐਸੇ ਤਰ੍ਹਾਂ ਜਿਹੜਾ ਪਿਆਰ ਹੈ, ਇਹਦੇ ਪਿੱਛੇ ਲਵ ਹਾਰਮੋਨਸ ਆਕਸੀਟੋਸਿਨ ਕੰਮ ਕਰਦਾ ਹੈ ਨਾ।
ਜੀ
ਹੁਣ ਉਹਦੇ 'ਚ ਪਿਆਰ ਪ੍ਰਤੀ ਉਤੇਜਨਾ ਪੈਦਾ ਹੋ ਗਈ ਹੈ, ਉਹ ਕੁੜੀ ਨੇ ਦੇਖਿਆ ਵੀ ਮੁੰਡਾ ਬੜਾ ਸੋਹਣਾ ਹੈਗਾ, ਮੁੰਡੇ ਨੇ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ ਹੈਗੀਆਂ ਤੇ ਉਹਦੇ ਪ੍ਰਤੀ ਅਟਰੈਕਟ ਹੋ ਜਾਣਾ, ਤੇ ਮੁੰਡੇ ਨੂੰ ਲੱਗਣਾ ਵੀ ਇਹ ਕੁੜੀ ਬਸ ਮੇਰੇ ਕੋਲ ਦੀ ਲੰਘੀ ਹੈ ਹਵਾ ਬਣ ਕੇ, ਬਸ ਇਹ ਹੁਣ ਮੈਂ ਜੇਬ 'ਚ ਪਾ ਲੈਣੀ ਹੈ, ਹੈ ਨਾ।
ਹੂੰ ਹੂੰ
ਇਹ ਸਾਰੇ ਦਾ ਸਾਰਾ ਕੀ ਹੈ, ਇਹ ਹਾਰਮੋਨਸ ਕੰਮ ਕਰਦੇ ਆ ਸਾਡੇ।
ਹੂੰ
ਹੁਣ ਜੇ ਇਹ ਇੰਬੈਲੈਂਸ ਹੋ ਜਾਣ ਹਾਰਮੋਨਸ ਤਾਂ ਉਹ ਕਿਤੇ ਨਾ ਕਿਤੇ ਵਿਗਾੜ ਪੈਦਾ ਕਰਦੇ ਆ, ਪਰ ਜੇ ਬੈਲੈਂਸ ਦੇ ਵਿੱਚ ਰਹਿਣ ਫਿਰ ਉਹ ਸੱਚਾ ਪਿਆਰ ਹੁੰਦਾ ਹੈ।
ਜੀ
ਇਹ ਮੁੰਡਾ, ਇਹ ਕੁੜੀ ਹੈ, ਇਹਦੇ ਨਾਲ ਸਾਡੇ ਵਿਚਾਰ ਮਿਲਦੇ ਆ, ਮੈਨੂੰ ਇਹਦਾ ਸੁਭਾਅ ਬਹੁਤ ਚੰਗਾ ਲੱਗਦਾ ਹੈਗਾ ਤੇ ਮੈਂ ਇਹਨੂੰ ਪਿਆਰ ਕਰਦਾ, ਇਹਦੇ ਸੁਭਾਅ ਕਰਕੇ ਪਿਆਰ ਕਰਦਾ।
ਹੂੰ ਹੂੰ
ਇਹੀ ਕੁੜੀ ਸੋਚਦੀ ਹੈ, ਮੁੰਡਾ ਸੋਚਦਾ।
ਹੂੰ
ਪਰ ਜਦੋਂ ਕਿਤੇ ਉਹ ਹਾਰਮੋਨਸ ਕਰਕੇ ਪਿਆਰ ਹੁੰਦੇ ਆ, ਹੈ ਨਾ, ਵਧਣ ਕਰਕੇ ਘਟਣ ਕਰਕੇ, ਉਹ ਬਹੁਤ ਨੁਕਸਾਨ ਕਰਦੇ ਆ, ਉਹਦਾ ਰਿਜ਼ਲਟ ਬਹੁਤ ਭਿਆਨਕ ਨਿਕਲਦਾ।
ਹੂੰ ਜੀ ਬਿਲਕੁਲ। ਸਰ, ਅਸੀਂ ਇਹ ਗੱਲ ਕਰ ਰਹੇ ਹਾਂ ਕਿ ਜਦੋਂ ਇਹ ਅਟਰੈਕਸ਼ਨ ਹੋ ਜਾਂਦੀ ਹੈ ਮੁੰਡੇ ਤੇ ਕੁੜੀਆਂ ਦੇ ਵਿੱਚ, ਅਸੀਂ ਦੇਖਦੇ ਹਾਂ ਕਿ ਬਹੁਤ ਹੀ ਛੋਟੀ ਛੋਟੀ ਉਮਰੇ ਅ, 'ਚ ਹੀ ਉਹ ਉਮ- ਦੇ ਉਮਰ ਦੇ ਵਿੱਚ ਹੀ, ਠੀਕ ਹੈ, ਇੱਕ ਦੂਜੇ ਨਾਲ ਅਟਰੈਕਟ ਹੋ ਜਾਂਦੇ ਨੇ। ਸੋ ਮੁੰਡਾ ਵੀ ਕੁੜੀ ਨੂੰ ਧਮਕੀ ਦਿੰਦਾ, ਇਦਾਂ ਇਮੋਸ਼ਨਲੀ ਬਲੈਕਮੇਲ ਕਰਦਾ ਹੈ ਕਿ ਜੇ ਤੂੰ ਮੇਰੀ ਹੈ ਤਾਂ ਮੇਰੀ ਹੈ, ਕਿਸੇ ਹੋਰ ਦੀ ਨਹੀਂ, ਜੇ ਤੂੰ ਕਿਸੇ ਹੋਰ ਨਾਲ ਗੱਲ ਕੀਤੀ ਤਾਂ ਵੀ ਧਮਕੀਆਂ ਦਿੰਦਾ, ਇਸ ਤਰ੍ਹਾਂ ਇਮੋਸ਼ਨਲੀ ਬਲੈਕਮੇਲ ਵੀ ਕਰਦਾ ਹੈ।
ਹੂੰ ਹੂੰ
ਸੋ ਕੀ ਇਹ ਸੱਚਮੁੱਚ ਪਿਆਰ ਹੀ ਹੈ ਜਾਂ ਫਿਰ ਅਟਰੈਕਸ਼ਨ ਕਰਕੇ ਇੰਨਾ ਹੱਦ ਤੱਕ ਉਹ ਇਮੋਸ਼ਨਲੀ ਬਲੈਕਮੇਲ ਕਰਨ ਲੱਗ ਜਾਂਦੇ ਨੇ ਤੇ ਇਸ ਦਾ ਇੱਕ ਵੱਡਾ ਖਮਿਆਜ਼ਾ ਵੀ ਉਹਨਾਂ ਨੂੰ ਭੁਗਤਣਾ ਪੈਂਦਾ ਹੈ, ਉਹ ਡਿਪਰੈਸ਼ਨ ਦੇ ਵਿੱਚ ਵੀ ਚਲੇ ਜਾਂਦੇ ਨੇ?
ਹਾਂ ਸਾਰਿਕਾ ਜੀ, ਇਹ ਬਹੁਤ ਵੱਡੀ ਸਮੱਸਿਆ ਨਾ ਬਣ ਕੇ ਸਾਡੇ ਯੂਥ ਦੇ ਸਾਹਮਣੇ ਆ ਰਹੀ ਹੈ।
ਕੀ ਕਹਿਣਾ ਚਾਹੋਗੇ? ਜੀ।
ਇਹ ਇਹ ਮੁੰਡਿਆਂ 'ਚ ਵੀ ਪ੍ਰੋਬਲਮ ਹੈ, ਕੁੜੀਆਂ 'ਚ ਵੀ ਪ੍ਰੋਬਲਮ ਹੈ।
ਹੂੰ
ਇਹ ਮੁੰਡੇ ਧਮਕੀਆਂ ਦਿੰਦੇ ਆ ਕੁੜੀਆਂ ਨੂੰ ਕਿ ਵੀ ਮੇਰੀ ਤੇਰੇ ਨਾਲ ਦੋਸਤੀ ਹੈ, ਜੇ ਹੁਣ ਤੂੰ ਕਿਸੇ ਹੋਰ ਨਾਲ ਗੱਲ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੈ, ਮੈਂ ਤੇਰੇ ਐਸ ਕਾਰਨ ਕਰਕੇ ਨਸ਼ੇ ਕਰਨ ਲੱਗ ਪਊਂਗਾ, ਮੈਂ ਇਹਦੇ ਕਰਕੇ ਇਹ ਤੇਰੇ ਪਰਿਵਾਰਕ ਮੈਂਬਰਾਂ ਦਾ ਨੁਕਸਾਨ ਕਰ ਦੂੰ, ਜਿਹਦੇ ਨਾਲ ਤੂੰ ਦੋਸਤੀ ਕਰੇਂਗੀ ਮੈਂ ਉਹਦਾ ਨੁਕਸਾਨ ਕਰ ਸਕਦਾ, ਮੈਂ ਤੇਰਾ ਨੁਕਸਾਨ ਕਰ ਸਕਦਾ।
ਹੂੰ ਹੂੰ ਹੂੰ
ਅੱਛਾ, ਹੁਣ ਇਹ ਸਾਰੇ ਜੋ ਧਮਕੀਆਂ ਦੇਣ ਵਾਲੀ ਮਾਨਸਿਕਤਾ ਹੁੰਦੀ ਹੈ ਨਾ, ਇਹ ਹੈ ਮਨੋਵਿਗਿਆਨਿਕ ਵਿਗਾੜ ਹੁੰਦੇ ਆ ਵੀ ਉਹ ਜਿਹੜਾ ਯੂਥ ਨੌਜਵਾਨ ਧਮਕੀਆਂ ਦੇ ਰਿਹਾ ਜਾਂ ਕੁੜੀ ਧਮਕੀਆਂ ਦੇ ਰਹੀ ਹੈ ਵੀ ਮੈਂ ਤੇ ਤੇਰੀ ਬਰਾਤ ਰੋਕੂੰਗੀ, ਹੈ ਨਾ, ਤੇ ਮੈਂ ਤੇਰੇ ਘਰੇ ਆ ਕੇ ਖਿਲਾਰਾ ਪਾਉਂਗੀ, ਤੇ ਤੇਰੀ ਹਿੰਮਤ ਕਿਵੇਂ ਕਿ ਤੂੰ ਕਿਸੇ ਹੋਰ ਕੁੜੀ ਨਾਲ ਵਿਆਹ ਕਰਾ ਲਵੇਂ।
ਹੂੰ ਹੂੰ ਹੂੰ
ਤਾਂ ਇਹਦੇ ਪਿੱਛੇ ਇੱਕ ਖਾਸ ਕਾਰਨ ਕੰਮ ਕਰਦਾ ਕਿ ਉਹ ਕਿਤੇ ਨਾ ਕਿਤੇ ਮਾਨਸਿਕ ਪ੍ਰੋਬਲਮਸ ਦੇ ਵਿੱਚੋਂ ਉਹ ਨਿਕਲ ਰਹੇ ਹੈ।
ਹੂੰ।
ਉਹ ਐਂਗਜ਼ਾਇਟੀ ਦੇ ਵਿੱਚੋਂ, ਡਿਪਰੈਸ਼ਨ ਦੇ ਵਿੱਚੋਂ ਨਿਕਲਦਿਆਂ ਨਿਕਲਦਿਆਂ ਉਹਨਾਂ ਵਿੱਚ ਸਵੈ ਵਿਸ਼ਵਾਸ ਦੀ ਬਹੁਤ ਵੱਡੀ ਘਾਟ ਹੁੰਦੀ ਹੈ।
ਹੂੰ।
ਤੇ ਹੁਣ ਚਾਹੀਦਾ ਤਾਂ ਇਹ ਹੁੰਦਾ ਕਿ ਵੀ ਸਾਡੀ ਕਿਸੇ ਨਾਲ ਦੋਸਤੀ ਹੋ ਗਈ ਹੈ ਤੇ ਦੋਸਤੀ ਤੋਂ ਬਾਅਦ ਵੀ ਜੇ ਉਹਨੂੰ ਨਹੀਂ ਚੰਗਾ ਲੱਗਦਾ, ਫਿਰ ਉਹਨੂੰ ਕਹੇ ਭਾਈ ਜਾ ਤੂੰ ਆਪਦੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ, ਤੇ ਠੀਕ ਹੈ, ਹੈ ਨਾ।
ਹੂੰ।
ਪਰ ਇਹ ਨਹੀਂ ਹੁੰਦਾ ਕਿ ਅਸੀਂ ਕਬਜ਼ਾ ਕਰਕੇ ਬੈਠਦੇ ਹਾਂ।
ਹੂੰ।
ਕਬਜ਼ਾ ਕਰਨ ਦਾ ਮਤਲਬ ਹੈ ਕਿ ਵੀ ਅਸੀਂ ਆਪਣੇ ਕਿਸੇ ਨਾ ਕਿਸੇ ਮਾਨਸਿਕ ਰੋਗ ਨੂੰ ਨਾ ਪ੍ਰਗਟ ਕਰ ਰਹੇ ਹਾਂ, ਤੇ ਉਹਦੇ ਲਈ ਹੁਣ ਸਮਝਣ ਦੇ ਲਈ ਕਿਹਦੀ ਲੋੜ ਹੈ? ਮਨੋਵਿਗਿਆਨੀਆਂ ਦੀ ਲੋੜ ਹੈ।
ਹੂੰ।
ਮਨੋਵਿਗਿਆਨੀ ਸਾਡੇ ਕੋਲ ਹੈ ਨਹੀਂ। ਮੁੰਡਾ ਕੁੜੀ ਆ, ਉਹ ਆਪਸ ਵਿੱਚ ਇੱਕ ਦੂਜੇ ਨੂੰ ਧਮਕੀਆਂ ਦੇਈ ਜਾਂਦੇ ਆ, ਤੇ ਜਾਂ ਇੱਕ ਸਟ੍ਰੈਸ ਦੇ ਵਿੱਚ ਹੈ, ਇੱਕ ਜ਼ਿਆਦਾ ਦਬਾਅ ਬਣਾ ਰਿਹਾ ਉਹਦੇ ਉੱਤੇ, ਤੇ ਉਹ ਉਹਦਾ ਖਮਿਆਜਾ ਭੁਗਤ ਰਹੇ ਆ।
ਜੀ। ਹੂੰ।
ਤੇ ਇਸ ਕਰਕੇ ਸਾਨੂੰ ਇਹ ਚਾਹੀਦਾ ਕਿ ਸਾਡੇ ਯੂਥ ਨੂੰ ਇਹ ਕੱਲੀ ਕੱਲੀ ਗੱਲ ਸਮਝਾਉਣ ਦੀ ਲੋੜ ਹੈ। ਉਹਨਾਂ ਨੂੰ ਟੀਨ ਏਜ ਦੇ ਵਿੱਚ ਟੀਨ ਏਜ ਦੇ ਵਿੱਚ ਛੋਟੀ ਉਮਰ ਦੀਆਂ ਗੱਲਾਂ ਤੁਸੀਂ ਕੀਤੀਆਂ, ਪਹਿਲਾਂ thirteen to nineteen teen age ਕਹਿੰਦੇ ਸੀ, ਹੁਣ ਨੌ ਦਸ ਸਾਲ ਦੇ ਬੱਚੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਹਾਰਮੋਨਸ ਆ ਜਿਹੜੇ ਉਹ ਬਹੁਤ ਜ਼ਿਆਦਾ ਉਤੇਜਿਤ ਹੋਣ ਲੱਗ ਪਏ ਆ, ਉਹਨਾਂ ਦੀ ਇੱਕ ਦੂਜੇ ਪ੍ਰਤੀ ਅਟਰੈਕਸ਼ਨ ਬਣਨ ਲੱਗ ਪਈ ਹੈ।
ਜੀ। ਹੂੰ। ਜੀ।
ਹੁਣ ਜਿਹੜੇ ਦਸ ਸਾਲ ਦਾ ਬੱਚੇ ਦਾ ਮਤਲਬ ਹੈ ਕਿ ਉਹ ਬਹੁਤ ਛੋਟੀ ਕਲਾਸ ਦੇ ਵਿੱਚ ਪੜ੍ਹਦਾ, ਤੇ ਉਹ ਫਿਰ ਸਾਡੇ ਕੋਲ ਜਿਹੜਾ ਆਲਾ ਦੁਆਲਾ ਹੈ ਨਾ, ਬਹੁਤ ਜ਼ਿਆਦਾ ਓਪਨ ਸਾਡਾ ਚੱਲਦੇ, ਸਾਡੇ ਜਿੰਨੇ ਟੀ ਵੀ ਸੀਰੀਅਲ ਚੱਲਦੇ ਪਏ ਆ ਉਹ ਸਾਰੇ ਰੋਮਾਂਸ ਨਾਲ ਸੰਬੰਧਿਤ ਹੈ, ਉਹ ਬੱਚਿਆਂ ਨੂੰ ਅਟਰੈਕਟ ਕਰਦੇ ਆ।
ਹੂੰ। ਜੀ। ਹੂੰ। ਹੂੰ।
ਜਿੰਨੀਆਂ ਫਿਲਮਾਂ ਉਹ ਸਾਰੇ ਅਟਰੈਕਟ ਕਰਦੀਆਂ।
ਜੀ।
ਬੱਚਾ ਤੇ ਦੋ ਤਿੰਨ ਸਾਲ ਦਾ ਬੱਚਾ ਸਮਝਣ ਨਹੀਂ ਗੱਲ ਸ਼ੁਰੂ ਕਰ ਦਿੰਦਾ, ਉਹ ਬੱਚਾ ਫਾਲੋ ਕਰਨਾ ਸ਼ੁਰੂ ਕਰ ਦਿੰਦਾ।
ਹੂੰ। ਹੂੰ। ਜੀ।
ਤੇ ਫਿਰ ਆਲੇ ਦੁਆਲੇ ਸਾਡੇ ਗਲੀ ਗੁਆਂਢ 'ਚ ਜੋ ਕੁਛ ਹੁੰਦਾ, ਮਾਂ ਬਾਪ ਬੱਚੇ ਦੇ ਕੋਲ ਗੱਲ ਕਰਦੇ ਆ। ਫਿਰ ਇੱਕ ਹੋਰ ਸਾਰਿਕਾ ਜੀ ਬਹੁਤ ਵੱਡੀ ਸਮੱਸਿਆ ਇਹ ਆਉਂਦੀ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਵੀ ਉਹ ਫਲਾਨੀ ਕੁੜੀ ਨਾ ਉਹ ਫਲਾਨੇ ਮੁੰਡੇ ਦੇ ਨਾਲ ਫੜੀ ਗਈ ਜਾਂ ਉਹਦੇ ਨਾਲ ਭੱਜ ਗਈ।
ਹੂੰ।
ਮਾਂ ਛੋਟੀ ਦਸ ਸਾਲ ਦੀ ਬੱਚੀ ਨੂੰ ਦੱਬਣਾ ਸ਼ੁਰੂ ਕਰ ਦਿੰਦੀ ਹੈ ਵੀ ਖਬਰਦਾਰ ਜੇ ਤੂੰ ਕਿਸੇ ਮੁੰਡੇ ਵੱਲ ਦੇਖਿਆ, ਕਿਸੇ ਲੜਕੇ ਵੱਲ ਦੇਖ ਕੇ ਤੂੰ ਕੋਈ ਉਹਦੇ ਨਾਲ ਗੱਲਬਾਤ ਕੀਤੀ।
ਹੂੰ। ਜੀ। ਹੂੰ।
ਹੁਣ ਉਹ ਸਾਰਾ ਕੁਝ ਦਿਮਾਗ ਦੇ ਵਿੱਚ ਬੱਚੇ ਦੇ ਚੱਲਦਾ ਕਿ ਮੰਮਾ ਨੇ ਮੈਨੂੰ ਰੋਕਿਆ ਕਿਉਂ ਆ।
ਹੂੰ।
ਹਾਂ, ਉਹ ਸਾਰਾ ਕੁਝ ਉਹਦੇ 'ਤੇ ਕਿਤੇ ਨਾ ਕਿਤੇ ਪ੍ਰੈਸ਼ਰ ਬਣਾਉਂਦਾ। ਫਿਰ ਉਹਦੇ ਕੋਲ ਚਾਲੀ ਨਾਲ ਉਹਦੇ ਸਹਿਪਾਠੀ ਬੈਠੇ ਆ, ਕੁੜੀਆਂ ਮੁੰਡੇ ਬੈਠੇ ਆ, ਕਲਾਸ ਦੇ ਵਿੱਚ ਬੈਠੇ ਆ, ਤਿੰਨ ਚਾਰ ਸੌ ਬੱਚਾ ਸਕੂਲ ਦੇ ਵਿੱਚ ਹੈ।
ਹੂੰ। ਜੀ।
ਉੱਥੇ ਸਾਰਾ ਕਿਤੇ ਨਾ ਕਿਤੇ ਗੁਟਕੂ ਗੁਟਕੂ ਹੁੰਦਾ ਰਹਿੰਦਾ, ਕੁਛ ਨਾ ਕੁਛ ਗੱਲਬਾਤ ਚੱਲਦੀ ਰਹਿੰਦੀ। ਬੱਚੇ ਉਹਨਾਂ ਗੱਲਾਂ ਤੋਂ ਸਿੱਖਦੇ ਆ, ਉਹਨਾਂ ਦੇ ਮਨ 'ਚ ਵੀ ਹੁੰਦਾ ਕਿ ਵੀ ਅਸੀਂ ਵੀ ਕੋਈ ਅੱਛਾ ਦੋਸਤ ਬਣਾਈਏ, ਹੈ ਨਾ, ਸਾਡੀ ਵੀ ਕਿਸੇ ਨਾਲ ਦੋਸਤੀ ਹੋਵੇ। ਤਾਂ ਇਹ ਸਾਰਾ ਕੁਛ ਸਾਨੂੰ ਸਮਝਣ ਦੀ ਲੋੜ ਹੈ। ਇੱਕ ਤਾਂ ਨੈਚੁਰਲ ਪ੍ਰੋਸੈਸ ਹੈਗਾ ਜਿਸ ਨੂੰ ਅਸੀਂ ਰੋਕ ਨਹੀਂ ਸਕਦੇ, ਪਰ ਉਹਨੂੰ ਅਸੀਂ ਸੋਹਣੇ ਤਰੀਕੇ ਦੇ ਨਾਲ ਢਾਲ ਸਕਦੇ ਹਾਂ ਕਿ ਵੀ ਇਹਦੇ 'ਚ ਇਹ ਕੋਈ ਕੰਪਲੇਂਟ ਨਾ ਆਵੇ, ਕੋਈ ਲਾਂਭਾ ਨਾ ਆਵੇ, ਕੋਈ ਬ- ਸਾਡਾ ਜਿਹੜਾ ਯੂਥ ਹੈ ਉਹ ਕੋਈ ਇਹੋ ਜਿਹਾ ਕਦਮ ਨਾ ਚੁੱਕੇ ਵੀ ਜਿਹਦੇ ਨਾਲ ਉਹਦੀ ਬਦਨਾਮੀ ਹੋਵੇ ਜਾਂ ਉਹਦਾ ਨੁਕਸਾਨ ਹੋਵੇ ਜਾਂ ਉਹ ਇਮੋਸ਼ਨਲੀ ਕਿਤੇ ਨਾ ਕਿਤੇ ਬਲੈਕਮੇਲ ਹੋਵੇ ਜਾਂ ਇਮੋਸ਼ਨਲੀ ਆਪਣੇ ਆਪ ਨੂੰ ਡੈਮੇਜ ਕਰੇ, ਨੁਕਸਾਨ ਕਰੇ।
ਜੀ। ਹੂੰ ਹੂੰ ਜੀ
ਸੋ ਇਹ ਸਾਰਾ ਕੁਝ ਸਾਡੀ ਅ, ਪੂਰੀ ਸੁਸਾਇਟੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦਾ ਜਿਹੜਾ ਵਿਗਿਆਨਿਕ ਨਜ਼ਰੀਆ ਹੈ, ਉਹੀ ਇਸ ਸਭ ਕਾਸੇ ਨੂੰ ਸੰਭਾਲ ਸਕਦਾ ਹੈ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਅਸੀਂ ਜੇ ਸੁਸਾਈਡ ਕੇਸ ਦੀ ਗੱਲ ਕਰੀਏ ਤਾਂ ਅਜਿਹੇ ਬਹੁਤ ਸਾਰੇ ਸੁਸਾਈਡ ਕੇਸ ਵੀ ਨੇ। ਅਸੀਂ ਯੂਥ ਦੇ ਮਨੋਵਿਗਿਆਨਿਕ ਵਿਗਾੜ ਦੀ ਗੱਲ ਕਰ ਰਹੇ ਹਾਂ। ਯੂਥ ਦੇ ਵਿੱਚ ਇੱਕ ਸੁਸਾਈਡ ਕੇਸ ਵਰਗੇ ਮਾਮਲੇ ਵੀ ਕਾਫੀ ਹੱਦ ਤੱਕ ਜਿਹੜੇ ਨੇ ਉਹ ਨਸ਼ਰ ਹੁੰਦੇ ਨੇ, ਅਸੀਂ ਵੀਡੀਓਜ਼ ਦੇ ਵਿੱਚ ਵੀ ਦੇਖਦੇ ਹਾਂ, ਸੋਸ਼ਲ ਮੀਡੀਆ ਥਰੂ ਅਸੀਂ ਦੇਖਦੇ ਹਾਂ। ਸੋ ਇਦਾਂ ਲੱਗਦਾ ਕਿ ਬਹੁਤ ਹੀ ਛੋਟੀ ਉਮਰ ਦੇ ਜਦੋਂ ਨੌਜਵਾਨ ਇਸ ਤਰ੍ਹਾਂ ਦੇ ਕਦਮ ਚੁੱਕਦੇ ਨੇ, ਇਦਾਂ ਲੱਗਦਾ ਕਿ ਉਹਨਾਂ ਦੇ ਅੰਦਰ ਇੱਕ ਜਿਹੜੀ ਇਮੋਸ਼ਨਲੀ ਉਹ ਸਟਰੋਂਗਨੈਸ ਹੈ ਉਹ ਖਤਮ ਹੀ ਹੋ ਚੁੱਕੀ ਹੈ, ਸਹਿਣਸ਼ੀਲਤਾ ਉਹਨਾਂ ਦੇ ਅੰਦਰ ਹੈ ਹੀ ਨਹੀਂ, ਕਿ ਉਹਨਾਂ ਨੂੰ ਇੱਕ ਜਿਹੜਾ ਇਹੀ ਸਟੈਪ ਵਧੀਆ ਲੱਗਦਾ ਹੈ ਕਿ ਉਹਦੇ ਵੱਲ ਉਹਨਾਂ ਨੂੰ ਜਾਣਾ ਸਹੀ ਲੱਗਦਾ ਹੈ ਕਿ ਅਸੀਂ ਸੁਸਾਈਡ ਹੀ ਕਰ ਲਈਏ। ਉਹ ਸਹਿਣ ਸ਼ਕਤੀ ਜਿਹੜੀ ਉਹਨਾਂ ਦੀ ਖਤਮ ਹੀ ਹੋ ਚੁੱਕੀ ਹੈ।
ਅ, ਸਾਰਿਕਾ, ਸਾਡਾ ਯੂਥ ਹੈ, ਸਾਡਾ ਨੌਜਵਾਨ ਹੈ ਨਾ ਜਿਹੜਾ, ਉਹ ਬਹੁਤ ਤਕੜਾ ਹੁੰਦਾ ਹੈ।
ਕੀ ਕਹਿਣਾ ਚਾਹੋਗੇ? ਹੂੰ
ਉਹ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ।
ਹੂੰ
ਉਹਦੇ ਕੋਲ ਬਹੁਤ ਸਾਰੀਆਂ ਇਮੋਸ਼ਨਸ ਹੁੰਦੀਆਂ ਜਿਹੜੀਆਂ ਨਾ ਉਹਨੂੰ ਕੁਝ ਅੱਗੇ ਵਧਣ ਦੇ ਲਈ ਪ੍ਰੇਰਿਤ ਕਰਦੀਆਂ, ਪਰ ਕਿਤੇ ਨਾ ਕਿਤੇ ਉਹਦੇ ਕੋਲ ਚੇਤਨਾ ਦੀ ਘਾਟ ਕਰਕੇ, ਗਿਆਨ ਦੀ ਘਾਟ ਕਰਕੇ ਉਹ ਸੋਸ਼ਲ ਪ੍ਰੋਬਲਮਸ ਤੋਂ ਵੀ ਪੀੜਤ ਹੁੰਦਾ, ਉਹ ਆਪਣੀਆਂ ਪਰਸਨਲ ਪ੍ਰੋਬਲਮਸ ਤੋਂ ਵੀ ਪੀੜਤ ਹੁੰਦਾ ਤੇ ਉਹਦੀਆਂ ਮਨੋਵਿਗਿਆਨਿਕ ਸਮੱਸਿਆਵਾਂ ਵੀ ਹੁੰਦੀਆਂ, ਜਿਹਦੇ ਕਰਕੇ ਨਾ ਉਹ ਇੱਕਦਮ ਦਬਾਅ ਦੇ ਵਿੱਚ ਆ ਜਾਂਦਾ।
ਹੂੰ ਹੂੰ ਜੀ ਹੂੰ
ਉਹਨੂੰ ਲੱਗਦਾ ਹੈ ਕਿ ਵੀ ਇਸ ਸੰਸਾਰ ਦੇ ਵਿੱਚ ਰਹਿਣ ਦਾ ਕੋਈ ਮਤਲਬ ਨਹੀਂ ਹੈ।
ਹੂੰ
ਉਹ ਡਿਪਰੈਸ਼ਨ ਦੇ ਵਿੱਚ ਆ ਕੇ ਸੁਸਾਈਡ ਕਰ ਸਕਦਾ, ਜਾਣੀ ਕਿ ਤੀਸਰਾ ਮੁੱਖ ਕਾਰਨ ਹੈ ਡਿਪਰੈਸ਼ਨ ਸੁਸਾਈਡ ਦਾ।
ਹੂੰ
ਤੇ ਦੂਸਰਾ ਉਸ ਤੋਂ ਬਾਅਦ ਹੈ ਕਿ ਬਾਰਡਰ ਲਾਈਨ ਪਰਸਨੈਲਿਟੀ ਡਿਸਆਰਡਰ ਹੈ ਕਿ ਵੀ ਮੈਂ ਆਪਣੇ ਆਪ ਦਾ ਨੁਕਸਾਨ ਕਰ ਲਵਾਂ ਤੇ ਮੈਂ ਬਸ ਇਸ ਮੁਸੀਬਤ ਤੋਂ ਛੁਟਕਾਰਾ ਪਾ ਲਵਾਂ।
ਹੂੰ ਜੀ
ਮੁਸੀਬਤ ਦਾ ਹੱਲ ਨਹੀਂ ਕਰਨਾ, ਮੁਸੀਬਤ ਦਾ ਛੁਟਕਾਰਾ ਪਾ ਲੈਣਾ।
ਹੂੰ ਜੀ
ਹੁਣ ਸਾਡੇ ਯੂਥ ਨੂੰ ਇਹ ਚਾਹੀਦਾ, ਉਹਦੀ ਸਾਂਝ ਹੈ ਜਿਹੜੀ ਨਾ, ਉਹ ਦੇਸ਼ ਦੇ ਚੰਗੇ ਵਿਦਵਾਨ ਲੋਕਾਂ ਦੇ ਨਾਲ ਹੋਣੀ ਚਾਹੀਦੀ ਹੈ।
ਹੂੰ
ਪਰ ਮੈਂ ਦੇਖ ਰਿਹਾ ਕਿ ਯੂਥ ਨੂੰ ਕਈ ਵਾਰੀ ਨਾ ਮਾਂ-ਬਾਪ ਹੈ ਉਹੀ ਬਹੁਤ ਬਾਊਂਡਰੀ ਦੇ ਵਿੱਚ ਰੱਖਦੇ ਆ ਕਿ ਵੀ ਤੂੰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਸੋਚਣਾ ਹੀ ਨਹੀਂਗਾ, ਤੇਰਾ ਦੋਸਤ ਹੈ, ਤੇਰਾ ਫਰੈਂਡ ਸਰਕਲ ਹੈ ਜਿਹੜਾ, ਉਹ ਬਹੁਤ ਸੀਮਤ ਜਿਹਾ ਹੋਣਾ ਚਾਹੀਦਾ ਜਾਂ ਉਹ ਪੂਰੀ ਤਰ੍ਹਾਂ ਛਾਨਣੀ ਵਿੱਚੋਂ ਨਿਕਲਿਆ ਹੋਣਾ ਚਾਹੀਦਾ ਮਾਂ-ਬਾਪ ਦੀ ਨਜ਼ਰ ਚੋਂ ਵੀ ਇਹ ਕਿਹੋ ਜਿਹਾ ਹੋਣਾ ਚਾਹੀਦਾ।
ਜੀ। ਹੂੰ
ਯਾਨੀ ਕਿ ਉਹਦਾ ਜਿਹੜਾ <clears throat> confidence ਹੈ ਨਾ, ਉਹ ਮਾਂ-ਬਾਪ ਕਈ ਵਾਰੀ ਬਣਨ ਨਹੀਂ ਦਿੰਦੇ, ਰਿਸ਼ਤੇਦਾਰ ਨਹੀਂ ਬਣਨ ਦਿੰਦੇ ਵੀ ਮੁੰਡੇ ਨੂੰ ਬਾਹਰ ਨਹੀਂ ਨਿਕਲਣ ਦੇਣਾ, ਕੁੜੀ ਨੂੰ ਬਾਹਰ ਨਹੀਂ ਨਿਕਲਣ ਦੇਣਾ।
ਹੂੰ
ਤੇ ਹੁਣ ਉਹਦੇ ਕਰਕੇ ਕੀ ਕਰ ਡਿਪਰੈਸ਼ਨ ਦੇ ਵਿੱਚ ਆਉਂਦਾ, ਜਿਹਦੇ ਕਿਤੇ ਸਮੱਸਿਆ ਤਾਂ ਉਹਨੂੰ ਆਉਂਦੀ, ਸਕੂਲ ਜਾ ਰਿਹਾ, ਕਾਲਜ ਜਾ ਰਿਹਾ, ਯੂਨੀਵਰਸਿਟੀ ਜਾ ਰਿਹਾ, ਸਮਾਜ ਦੇ ਵਿੱਚ ਵਿਚਰ ਰਿਹਾ, ਉੱਥੇ ਉਹਨੂੰ ਸੌ ਤਰ੍ਹਾਂ ਦੀ ਪ੍ਰੋਬਲਮਸ ਪੇਸ਼ ਆਉਂਦੀਆਂ, ਤੇ ਉਹ ਜਦੋਂ ਫੇਸ ਨਹੀਂ ਕਰ ਪਾਉਂਦਾ, ਫਿਰ ਉਹ ਇਹੋ ਜਿਹੇ ਕਦਮ ਚੱਕਦਾ ਜਿਹਦੇ ਨਾਲ ਉਹ ਆਪਣੇ ਆਪ ਦਾ ਨੁਕਸਾਨ ਕਰਦਾ ਤੇ ਉਹ ਪੂਰਾ ਨਾ ਹੋਣ ਵਾਲਾ ਨੁਕਸਾਨ ਹੁੰਦਾ।
ਹੂੰ ਜੀ। ਹੂੰ
ਇਸ ਕਰਕੇ ਸਾਡੇ ਯੂਥ ਨੂੰ, ਸਾਡੇ ਟੀਨ ਏਜ ਨੂੰ ਇਹ ਚਾਹੀਦਾ ਕਿ ਆਪਣੀ ਗੱਲ ਹੈ ਹਮੇਸ਼ਾ ਖੁੱਲ੍ਹ ਕੇ ਰੱਖਣ। ਕਿਹਦੇ ਨਾਲ ਗੱਲ ਕਰਨੀ ਹੈ ਸਾਂਝੀ, ਇਹ ਉਹਨਾਂ ਨੂੰ ਪਹਿਚਾਣ ਹੋਣੀ ਚਾਹੀਦੀ ਹੈ।
ਜੀ।
ਇਹ ਨਹੀਂ ਹੈ ਕਿ ਵੀ ਕੋਈ ਸਹੇਲੀ ਹੈ, ਨਾਲ ਦੋਸਤ ਹੈ, ਕੋਈ ਹੋਰ ਹੈ, ਗਲੀ ਗੁਆਂਢ ਹੈ, ਰਿਸ਼ਤੇਦਾਰ ਹੈ, ਵੀ ਹਰੇਕ ਨਾਲ ਤੁਸੀਂ ਆਪਣੀ ਗੱਲ ਸਾਂਝੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਵੀ ਤਾਂ ਸਮਝ ਹੋਣੀ ਚਾਹੀਦੀ ਹੈ ਬਈ ਇਹ ਸਪੈਸ਼ਲ ਹੈ ਜਾਂ ਨਹੀਂ, ਇਹ ਮੇਰੀ ਗੱਲ ਨੂੰ ਸਮਝੂਗਾ ਕਿ ਨਹੀਂ।
ਹੂੰ
ਹੋ ਸਕਦਾ ਕਿ ਉਹ ਵੀ ਕੋਈ ਪੁੱਠੀ ਸਲਾਹ ਦੇ ਦੇਣ। ਸੋ ਇਸ ਕਰਕੇ ਠੀਕ ਸਲਾਹ ਵਾਸਤੇ ਉਹ ਉਹਦਾ ਆਪਣਾ ਨਜ਼ਰੀਆ ਵਿਸ਼ਾਲ ਹੋਣਾ ਚਾਹੀਦਾ।
ਹੂੰ
ਮਾਂ ਬਾਪ ਨੂੰ ਚਾਹੀਦਾ, ਸਾਡੇ ਸਮਾਜ ਨੂੰ ਚਾਹੀਦਾ ਕਿ ਸਾਡੇ ਯੂਥ ਨੂੰ ਉਹ ਪੂਰੀ ਤਰ੍ਹਾਂ ਵਿਸ਼ਾਲ ਕਰਨ।
ਹੂੰ ਜੀ। ਇਸੇ ਤਰ੍ਹਾਂ ਸਰ, ਮੈਂ ਵੀ ਸੁਣਿਆ ਹੈ ਕਿ ਜਿਹੜੇ ਨੌਜਵਾਨ ਨੇ ਉਹ ਰਿਲੇਸ਼ਨਸ਼ਿਪ ਦੇ ਵਿੱਚ ਆ ਕੇ ਜ਼ਿਆਦਾ ਤੋਂ ਜ਼ਿਆਦਾ, ਮਤਲਬ ਪਰਸੈਂਟੇਜ ਉਹਨਾਂ ਦੀ ਇੰਨੀ ਹੈ ਕਿ ਉਹ ਸੁਸਾਈਡ ਇਸ ਰਿਲੇਸ਼ਨਸ਼ਿਪ ਦੇ ਕਾਰਨ ਹੀ ਕਰਦੇ ਨੇ। ਕੀ ਕਹਿਣਾ ਚਾਹੋਗੇ?
ਸਾਰਿਕਾ ਜੀ, ਇਹ ਬਹੁਤ ਵੱਡੀ ਸਮੱਸਿਆ ਹੈ।
ਹੂੰ
ਜਦੋਂ ਆਪਾਂ ਰਿਲੇਸ਼ਨਸ਼ਿਪ ਦੀ ਗੱਲ ਕਰਦੇ ਹਾਂ, ਦੇਖੋ ਸਾਡਾ ਯੂਥ ਹੈ ਜਿਹੜਾ ਨਾ, ਇਹ ਰਿਲੇਸ਼ਨ 'ਚ ਆ ਜਾਂਦਾ, ਇਹਨੂੰ ਰੋਕਣਾ ਨਾ ਬਹੁਤਾ ਸੌਖਾ ਨਹੀਂ ਹੈਗਾ।
ਹੂੰ ਜੀ ਜੀ।
ਇਹ ਉਂਝ ਅਸੀਂ ਜੋ ਮਰਜ਼ੀ ਗੱਲਾਂ ਕਰੀ ਜਾਈਏ, ਪਰ ਠੀਕ ਜਾਣਕਾਰੀ, ਸਾਇੰਟੀਫਿਕ ਜਾਣਕਾਰੀ ਉਹਨੂੰ ਜ਼ਰੂਰ ਹੋਣੀ ਚਾਹੀਦੀ ਹੈ ਬਈ ਜੇ ਕਿਤੇ ਰਿਲੇਸ਼ਨ ਦੇ ਵਿੱਚ ਆ ਗਏ ਹੋ ਤਾਂ ਉਹਦੇ ਫਾਇਦੇ ਕੀ ਹੈ, ਨੁਕਸਾਨ ਕੀ ਹੈ।
ਹੂੰ
ਜੇ ਤੁਹਾਨੂੰ ਕਿਤੇ ਲੱਗਦਾ ਵੀ ਇਹਦਾ ਕੋਈ ਨੁਕਸਾਨ ਹੋ ਰਿਹਾ ਤਾਂ ਉਹਨੂੰ ਠੀਕ ਕਿਵੇਂ ਕਰਨਾ, ਯਾਨੀ ਕਿ ਡੈਮੇਜ ਕੰਟਰੋਲ ਕਿਵੇਂ ਕਰਨਾ, ਇਹ ਸਾਡੇ ਯੂਥ ਨੂੰ ਆਉਣਾ ਚਾਹੀਦਾ। ਪਰ ਕਈ ਵਾਰੀਆਂ ਬਹੁਤ ਸਾਰੀ ਇਹੋ ਜਿਹੀਆਂ ਅਫਵਾਹਾਂ ਤੋਂ ਉਹ ਪੀੜਤ ਹੁੰਦਾ ਵੀ ਉਹ ਰਿਲੇਸ਼ਨਸ਼ਿਪ ਦੇ ਨਾਲ ਸੰਬੰਧਿਤ ਹੁੰਦੇ, ਵੀ ਉਹਨਾਂ ਨੂੰ ਲੱਗਦਾ ਕਿ ਵੀ ਹੁਣ ਤੇ ਇਸ ਸਮਾਜ ਦੇ ਵਿੱਚ ਜਿਉਣ ਦਾ ਕੋਈ ਮਤਲਬ ਨਹੀਂ ਹੈ, ਵੀ ਮੇਰੀ ਕਿਸੇ ਲੜਕੇ ਦੇ ਨਾਲ ਦੋਸਤੀ ਹੋ ਗਈ ਹੈ, ਸਾਂਝ ਬਣ ਗਈ ਹੈ, ਮੈਂ ਉਹ ਰਿਲੇਸ਼ਨ 'ਚ ਆ ਗਿਆ ਜਾਂ ਕੁੜੀ ਨਾਲ ਰਿਲੇਸ਼ਨ 'ਚ ਆ ਗਿਆ ਤੇ ਵੀ ਪਤਾ ਨਹੀਂ ਹੁਣ ਕੀ ਹੋ ਜਾਣਾ।
ਹੂੰ
ਅਸਲ ਦੇ ਵਿੱਚ ਕੀ ਹੈ ਕਿ ਹਰ ਸਮੱਸਿਆ ਦਾ ਹੱਲ ਹੁੰਦਾ।
ਜੀ।
ਸਾਡੇ ਯੂਥ ਨੂੰ ਚਾਹੀਦਾ ਕਿ ਜੇ ਕਿਤੇ ਇਹੋ ਜਿਹਾ ਕੋਈ ਕਦਮ ਚੱਕਿਆ ਗਿਆ ਤਾਂ ਤੁਸੀਂ ਐਕਸਪਰਟ ਨਾਲ, ਮਾਹਿਰ ਦੇ ਨਾਲ ਗੱਲ ਕਰਕੇ ਇਸ ਸਮੱਸਿਆ ਤੋਂ ਨਿਜਾਤ ਪਾਉਣੀ ਹੈ, ਨਾ ਕਿ ਤੁਸੀਂ ਆਪਣੀ ਮਰਜ਼ੀ ਕਰਕੇ ਹਨੇਰ ਕੋਠੜੀ ਦੇ ਵਿੱਚ ਜਾ ਕੇ ਆਪਣੇ ਆਪ ਦਾ ਨੁਕਸਾਨ ਕਰਨਾ, ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਣਾ।
ਹੂੰ
ਸੋ ਮੈਨੂੰ ਲੱਗਦਾ ਕਿ ਜ਼ਿੰਦਗੀ ਜਿਉਣ ਵਾਸਤੇ ਹੈ, ਜ਼ਿੰਦਗੀ ਦਾ ਆਨੰਦ ਮਾਣਨ ਵਾਸਤੇ ਹੈ ਤੇ ਜ਼ਿੰਦਗੀ ਮਹਿਕਾਂ ਛੱਡਣ ਵਾਸਤੇ ਹੈ, ਜ਼ਿੰਦਗੀ ਨੂੰ ਇੰਜੋਏ ਕਰਨਾ ਆਪਾਂ।
ਜੀ।
ਤੇ ਇਸ ਕਰਕੇ ਇਹ ਜੇ ਕੋਈ ਮਾੜੀਆਂ ਮੋਟੀਆਂ ਕੋਈ ਨੈਗੇਟਿਵ ਥੋਟਸ ਆਉਂਦੇ ਆ ਜਾਂ ਕਿਤੇ ਗਲਤਫਹਿਮੀ ਹੁੰਦੀ ਹੈ ਤਾਂ ਉਸ ਨੂੰ ਦੂਰ ਕਰ ਲੈਣਾ ਚਾਹੀਦਾ।
ਜੀ, ਬਿਲਕੁਲ ਸਰ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ ਤੁਹਾਡਾ।
Thank you.
ਇਸੇ ਤਰ੍ਹਾਂ ਮਿਲਾਂਗੇ ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।